ਇਹ ਤੋਂ ਕੀ ਛੱਡਾਂ ਮੈਂ ਤੈਨੂੰ ਦਿਲ ਦੀ ਤੈਨੂੰ ਪਾੜਦੀ ਵੀ ਇੰਨੇ ਦੀ ਮੈਂ ਲੈਤੀ ਆ।
ਲੈ, ਲੈ, ਲੈ ਹੱਥ ਹੱਥ ਕਰ, ਹੱਥ ਕਰ, ਰੌਲਾ ਨਾ ਪਾ। ਗਰਮੀ ਹੈਗੀ, ਹੌਲੀ ਬੋਲ।
ਰੌਲਾ ਨਹੀਂ ਪਾਉਂਦਾ ਤੂੰ ਕਿਹੜਾ।
ਸਾਡਾ ਕੰਮ ਕੀ ਆ? ਸਾਡਾ ਕੰਮ ਰਿੜਕਣਾ, ਘਿਓ ਆਵੇ ਚਾਹੇ ਨਾ ਆਵੇ।
ਉਹਦਾ ਪਾਣੀ ਨਿਕਲੂ ਫਿਰ, ਘਿਓ ਤਾਂ ਨਿਕਲਣਾ ਨਹੀਂ।
ਬਸ ਫੇਰ ਨਹੀਂ ਨਹੀਂ, ਘਿਓ ਵੀ ਨਿਕਲਿਆ ਹੁੰਦਾ ਹੁੰਦਾ, ਸਿੱਧੀ ਗੱਲ ਹੈ, ਇਹ ਨਾ ਗੱਲ ਕਹਿ ਤੂੰ।
ਕਿਆ ਉਹ ਵੀ ਨਿਕਲੂ ਤਾਂ ਤੋਂ।
ਆਹ ਉਹ ਚ ਪਾ ਲਈ ਨੇ, ਉਹ ਮਲੇਸ਼ ਨਹੀਂ ਕਰ।
ਬਸ ਫੇਰ।
ਲੈ ਮਿੱਤਰੋ, ਮੌੜ ਪਹੁੰਚੇ ਹੋਏ ਸੀ ਵੀਹ ਵਾਲੀ ਮੰਡੀ ਤੇ, ਜਿਹੜੀ ਹਾਲਾਂਕਿ ਵੀਹ ਤਰੀਕ ਨੂੰ ਲੱਗਦੀ ਮਹੀਨੇ 'ਚ ਇੱਕ ਵਾਰੀ। ਤੇ ਬਾਕੀ ਬਾਈ ਯਾਰ ਤੋਹਫੀ ਲਈ ਖੜਾ, ਜਿਵੇਂ ਗਰਮੀਆਂ ਤੋਹਫਾ, ਤੇ ਚੰਗੀ ਬਰੀਡ ਦਾ ਨਗੀਨਾ। ਇੱਕ ਵਾਰੀ ਤੁਰਦੇ ਚੈੱਕ ਕਰੋ ਤੇ ਥਣ ਲੇਵਾ ਗਿਆ ਜਮਣਾ, ਝੋਲੀ ਟਾਇਟ ਲੇਵੇ ਦੀ ਆ, ਕੱਲਾ ਕੱਲਾ ਥਾਣਾ। ਤੇ ਬਾਕੀ ਯਾਰ ਬਾਈ ਨੇ ਵੀ ਸ਼ਿੰਗਾਰਨ ਕੰਨਿਓ ਕਸਰ ਕੋਈ ਛੱਡੀ ਨਹੀਂ। ਮੋੜ ਲਾ ਬਾਈ। ਚਾਰੇ ਥਣ ਕੱਲੇ ਕੱਲੇ ਨੇ, ਹੱਥੀ ਚਵਾਈ ਵਾਲੇ ਵਧੀਆ ਪੋਲੇ ਮੋਟੇ ਮੋਟੇ ਥਣ ਨੇ ਤੇ ਸਿੰਗਾਂ ਸੁੰਗਾਂ ਦੀ ਓਕੇ। ਇੱਕ ਵਾਰੀ ਕਰੋ ਚੈੱਕ ਤੇ ਬਾਕੀ ਆਪਾਂ ਡਿਟੇਲ ਆ ਜਿਹੜੀ ਪੂਰੀ ਬਾਈ ਤੋਂ ਲੈ ਕੇ ਦੇ ਬੰਨ ਦੇ ਬਾਈ,
ਆ ਯਾਰ, ਆ ਯਾਰ।
ਕਿਉਂਕਿ ਗਰਮੀ ਬਹੁਤ ਜ਼ਿਆਦਾ ਹੋ ਗਈ ਮਿੱਤਰੋ। ਟੈਂਪਰੇਚਰ ਜਿਹੜਾ ਤਰਤਾਲੀ ਚੁਤਾਲੀ ਤੇ ਵਗ ਗਿਆ ਤੇ ਇਸ ਕਰਕੇ ਥੋੜਾ ਮੰਡੀ ਦੇ ਵਿੱਚ ਜਿਵੇਂ ਆਪਾਂ ਕਹਿ ਦਈਏ ਪਸ਼ੂ ਹਜੇ ਘੱਟ ਨੇ। ਤੇ ਬਾਕੀ ਗੱਲਬਾਤ ਸਾਰੀ ਬਾਈ ਤੋਂ ਜਾਣਕਾਰੀ ਲੈਣੇ ਆ। ਬਾਈ ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ ਬਾਈ।
ਤੇ ਬਾਈ ਨਾਮ ਦੱਸਿਓ ਆਪਣਾ ਪਹਿਲਾਂ।
ਹਰਦੀਪ ਸਿੰਘ ਹੈ ਜੀ।
ਠੀਕ ਆ ਬਾਈ ਹਰਦੀਪ, ਪਿੰਡ ਕਿਹੜਾ?
ਪਿੰਡ ਦਲਗੇ ਵਾਲੀ ਹੈ ਜੀ।
ਨਲੀਏ ਦਲੀਏ ਵਾਲਾ ਕਿੱਥੇ ਰਹਿ ਗਿਆ?
ਦਲਗੇ ਵਾਲੀ, ਹਾਂਜੀ। ਇਹ ਆਪਣਾ ਰਹਿ ਗਿਆ ਮੌੜਾਂ ਤੋਂ ਬਸ ਬਾਰਾਂ ਤੇਰਾਂ ਕਿਲੋਮੀਟਰ ਹੀ ਆ ਮਾਨਸਾ।
ਮਾਨਸਾ ਕੋਲੇ, ਜ਼ਿਲ੍ਹਾ ਮਾਨਸਾ ਪੈਂਦਾ।
ਹਾਂ ਹਾਂ, ਜ਼ਿਲ੍ਹਾ ਮਾਨਸਾ ਪੈਂਦਾ ਹੈ।
ਠੀਕ ਹੈ ਠੀਕ ਹੈ, ਦਲੀ ਵਾਲਾ।
ਹਾਂਜੀ ਹਾਂਜੀ ਹਾਂਜੀ।
ਠੀਕ ਆ, ਅਸੀਂ ਦਲੀ ਵਾਲਾ ਕਹਿੰਦੇ ਆਪਣੇ ਮਾਨ ਬੀੜੇ ਨਾਲ।
ਹਾਂ, ਮਾਨਵੀ ਨਾਲ ਦਲਗੇ ਵਾਲੀ।
ਠੀਕ ਹੈ ਠੀਕ ਹੈ ਠੀਕ ਹੈ, ਜ਼ਿਲ੍ਹਾ ਬਾਈ ਦਾ ਮਾਨਸਾ, ਪਿੰਡ ਦਲੀ ਵਾਲਾ। ਤੇ ਬਾਈ ਨੰਬਰ ਬੋਲੇ ਇੱਕ ਵਾਰੀ।
ਅਠਾਨਵੇਂ ਸੱਤ ਪਚਾਸੀ ਪੈਂਹਠ ਨੌ ਸੌ ਤੀਹ।
ਹੂੰ ਹਰਦੀਪ ਬਾਈ, ਜੇ ਗੱਲ ਕਰ ਲਈ ਪਹਿਲਾਂ, ਵਪਾਰ ਦਾ ਕੰਮ ਆ ਕਿ ਵੈਸੀ ਘਰ ਦਾ?
ਬਾਈ ਇਹ ਝੋਟੀ ਘਰ ਦੀ ਹੈਗੀ, ਤੂੰ ਕਰਦੇ ਵਪਾਰ ਦੀ ਹੈ।
ਠੀਕ ਆ, ਉਹ ਵਪਾਰ ਦਾ ਸ਼ੌਂਕ ਹੀ ਆ।
ਹਾਂ, ਸ਼ੌਂਕੀ ਆ ਜਾ ਇੱਕ ਅੱਧੀ ਲਿਆ ਕੇ ਵੇਚਦੇ ਆ ਨਗਦਾਂ ਦੀ।
ਠੀਕ ਆ, ਇਹ ਆਪਣੇ ਘਰੇ ਨਾਲ ਤੋਕੜੀ ਪਾ ਲੈਣੇ ਕੋਈ।
ਹਾਂਜੀ ਹਾਂ,
ਠੀਕ ਆ, ਤੇ ਝੋਟੀ ਆਪਣੇ ਘਰੇ ਤਿਆਰ ਕਰੀ, ਕਿੰਨੇ ਸੂਏ ਬਾਈ?
ਘਰੇ ਤਿਆਰ ਕਰੀ ਹੋਈ ਆ, ਦੂਜਾ ਸੂਆ ਝੋਟੀ ਹੈ ਜੀ।
ਕਾਹ ਦਿਨ ਹੋ ਗਏ ਹਰਦੀਪ ਸੂਈ ਨੂੰ?
ਸੂਈ ਨੂੰ ਹੋ ਗਏ ਛੇ ਦਿਨ ਜੀ ਇਹਨੂੰ।
ਛੇ ਦਿਨ। ਲੈ ਮਿੱਤਰੋ, ਛੇ ਦਿਨਾਂ ਸੂਈ ਆ ਤੇ ਬਾਕੀ ਮਗਰ ਕੱਟੀ ਆ।
ਹਾਂਜੀ, ਮਗਰ ਕੱਟੀ ਹੈ ਜੀ,
ਚੰਗੀ ਝੋਟੀ ਤਿਆਰ ਕਰੀ ਹੋਈ। ਕਿਵੇਂ ਸੂਏ, ਕਿਵੇਂ ਦੂਜੇ ਬਾਈ?
ਦੂਜਾ ਸੂਆ ਜੀ।
ਦੂਜਾ ਸੂਆ। ਦੁੱਧ ਹੁਣ ਫਿਲਹਾਲ ਪੂਰਾ ਪੰਦਰਾਂ ਲੀਟਰ ਬਾਈ ਕਹਿੰਦਾ ਮਨਾ ਦਿਆਂਗੇ, ਚਾਹੇ ਕੋਈ ਕੰਡਾ ਲੈ ਕੇ ਆਏ, ਚਾਹੇ ਡੱਬੇ ਨਾਲ ਤੋਲੇ, ਹਨਾ।
ਹਾਂਜੀ, ਦੁੱਧ ਹੁਣ ਪੰਦਰਾਂ ਲੀਟਰ ਹੈ ਜੀ ਪੂਰਾ ਪੰਦਰਾਂ। ਹਾਂਜੀ ਹਾਂਜੀ ਹਾਂਜੀ, ਜਮਾ ਜੀ ਘਰੇ ਆ ਕੇ ਤਸੱਲੀ ਕਰ।
ਘਰੇ ਆ ਕੇ ਤਸੱਲੀ ਕਰ ਸਕਦਾ, ਮਨ ਨਹੀਂ ਖੜਦਾ ਇੱਥੇ ਸਾਈ ਵੈਨਾ ਕਰ ਲੇ।
ਹਾਂਜੀ ਹਾਂ ਹਾਂ
ਦੂਜੇ ਸੂਏ ਝੋਟੀ ਆ, ਮਗਰ ਕੱਟੀ ਆ, ਪੰਦਰਾਂ ਕਿਲੋ ਦੁੱਧ ਜਿਹੜਾ ਨੈਟ ਪੂਰਾ ਤਿਆਰ ਆ।
ਹਾਂਜੀ,
ਤੇ ਸਵੇਰੇ ਸਵੇਰੇ ਹਜੇ ਮੰਡੀ ਤੇ ਪਹੁੰਚੀ ਆ ਤੇ ਗਾਹਕ ਵੀ ਨਾਲ ਦੀ ਨਾਲ ਲੱਗਿਆ ਪਿਆ ਸੀਗਾ।
ਤਿਆਰ ਹੈ ਜੀ। ਹਾਂਜੀ ਹਾਂਜੀ।
ਤੇ ਬਾਈ ਹਰਦੀਪ, ਰੇਟ ਦੀ ਗੱਲ ਨਹੀਂ, ਰੇਟ ਕੀ ਕਰਿਆ?
ਰੇਟ ਦੋ ਪਝੱਤਰ ਕਰਿਆ ਜੀ।
ਦੋ ਲੱਖ ਤੇ ਪਝੱਤਰ ਹਜ਼ਾਰ।
ਹਾਂਜੀ,
ਮਾਨ ਤਾਨ ਕਿੰਨਾ ਕਰ ਦਿਆਂਗੇ?
ਮਾਨ ਤਾਨ ਹੋ ਜਾਊਗਾ ਜੀ, ਆਪਾਂ ਦੋ ਪੱਚੀ ਦੀ ਛੱਡ ਦਿਆਂਗੇ ਸਾਰੀਆਂ ਗੱਲਾਂ ਛੱਡ ਕੇ।
ਦੋ ਲੱਖ ਪੱਚੀ, ਸਵਾ ਦੋ ਦੀ।
अरे मर गई, संभाल लेना डॉक्टर पर की दे रही मैं सुलाटन लाग रही।
क्यों घर ने सिर पर ठहरे हो माँ, पड़ोसिया ती आवाज दाव थारी।
रे भाई तेरी लुगाई ने संभाले और तू आप डांगड़ सुनना तो जा तो अली सत्संग में।
के रोला करवा रखा है घर में?
खाम में खाई बुढ़ंगड़ मेरे सर पर चढ़ रही है, ये ये खोला ना पास है तो इसमें मेरी क्या गलती है?
टिक्का टाका तो नहीं लाया?
कि मैं कौन लाया?
देख या ले आऊं शहर में ते राइट मिल्क बूस्टर, या तड़की सांझ दिया कर एक एक घंटा पहला। भाई थारी मांस भी ना पहुंच दियो ना तो टिक्का ना लाइयो, यू तो है जमा कती जहर है। और देख या दिखे ना हमने राइट मिल्क बूस्टर, इन्हें दिया रो सुबह शाम एक एक घंटा पहला धार काटने तो पहला। पोसा भी एक नंबर का और धार भी बढ़िया और दूध तो आपको घना होना भाई।
और ये आप ना हर एक मेडिकल स्टोर पे और कंपनी की वेबसाइट पे भी आप इन्हें खरीद सको हो।
सात आठ नौ जीरो जीरो बयालीस हजार।
ਛੱਡ ਕੇ, ਹਾਂ, ਸਵਾ ਦੋ ਦੀ।
ਸਵਾ ਦੋ ਦੀ। ਲੈ ਮਿੱਤਰੋ, ਹਾਂ ਨਾ ਸਵਾ ਦੋ ਦੀ ਬਾਈ ਕਹਿੰਦਾ ਝੋਟੀ ਦੇ ਦਾਂਗੇ।
ਹਾਂ ਜੀ, ਹਾਂ ਜੀ।
ਦੁੱਧ ਤਸੱਲੀ ਕਰ ਲੈ, ਕੰਡਾ ਲੈ ਕੇ ਆ ਜੀ।
ਦੁੱਧ ਤਸੱਲੀ ਕਰ ਲੈ ਜਮਾ ਕਿਸੇ ਪਾਸਿਓਂ ਕੋਈ।
ਹਾਂ, ਕਈ ਵਾਰ ਅਗਲਾ ਕਹਿੰਦਾ ਯਾਰ ਵਪਾਰੀ ਕਾ ਬੰਦਾ ਮੰਨ ਲਾ ਵੀ ਉਹ ਕਰਦੇ, ਉਹ ਮੰਨ ਲਾ ਗੱਲ ਦੀ ਨਾ ਰਹੇ ਬਾਈ, ਕੰਡਾ ਲਿਆਓ, ਤਸੱਲੀ ਕਰੋ, ਤਿੰਨ ਟਾਈਮ ਚੋ, ਚਾਰ ਟਾਈਮ ਚੋ, ਠੀਕ ਆ।
ਹਾਂ ਜੀ, ਨਹੀਂ ਨਹੀਂ ਨਹੀਂ, ਇਹੋ ਜਿਹੀ ਗੱਲ ਨਹੀਂ। ਹਾਂ ਜੀ, ਕੰਡੇ ਤੇ ਕੰਡੇ ਤੇ ਲਾ ਕੇ, ਕੰਡੇ ਤੇ ਲਾ ਕੇ ਲੈ ਜਾਓ। ਹਾਂ ਜੀ, ਹਾਂ, ਚਾਰ ਟਾਈਮ ਲੈ ਜਿਓ।
ਜਦੋਂ ਤੁਹਾਡਾ ਮਨ ਖੜ ਗਿਆ ਲੈ ਜਿਓ, ਠੀਕ ਆ। ਸਾਈ ਬੈਨਾ ਕਰ ਲੈ ਇੱਥੇ ਤੇ ਘਰੇ ਜਾ ਕੇ ਚੋ ਲਿਓ।
ਹਾਂ ਜੀ, ਹਾਂ ਜੀ, ਹਾਂ, ਚੋ ਲਿਓ, ਚੋ ਲਿਓ। ਹਾਂ ਹਾਂ ਜੀ,
ਪੰਦਰਾਂ ਕਿਲੋ ਦੁੱਧ ਬਾਈ ਕਹਿੰਦਾ ਪ੍ਰੋਪਰ ਪੂਰਾ ਜਮਾ ਜਿਹੜਾ ਤਿਆਰ ਆ।
ਹਾਂ ਜੀ, ਹਾਂ ਜੀ,
ਤੇ ਬਾਕੀ ਤਸੱਲੀ ਤੁਸੀਂ ਕਰਨੀ ਹੈ, ਕਿਉਂ ਪੈਸੇ ਤੁਸੀਂ ਲਾਉਣੇ ਆ। ਤੇ ਬਾਈ ਹਰਦੀਪ, ਧਾਰ ਧੂਰ ਕਿਵੇਂ ਆ?
ਹਾਂ ਜੀ। ਧਾਰ ਤਾਂ ਬਹੁਤ ਮੋਟੀ ਆ ਜੀ, ਗੁੱਠੇ ਵਰਗੀ ਚਵਾਈ ਆ।
ਥਣ ਮੋਟਾ ਹਨਾ?
ਹਾਂ ਜੀ, ਹਾਂ, ਗੁੱਠੇ ਵਰਗੀ ਚਵਾਈ ਆ ਜੀ, ਕੁੰਡਾ ਹੀ ਹੈ।
ਹੂੰ, ਜਿਵੇਂ ਥਣ ਮੋਟਾ ਮਿੱਤਰੋ, ਧਾਰ ਬਾਈ ਕਹਿੰਦਾ ਬਾਕੀ ਗੂਠੇ ਵਰਗੀ ਚਵਾਈ ਆ, ਮੋਟੀ ਜਮਾ ਭੋਲੀ।
ਹਾਂ
ਤੇ ਜਿਵੇਂ ਕਹਦੀ ਹਨਾ, ਥਣਾਂ ਤੋਂ ਪਤਾ ਲੱਗ ਗਿਆ ਜਿਹੜੇ ਥਣ ਮੋਟੇ ਹੁੰਦੇ ਨੇ ਧਾਰ ਜ਼ਿਆਦੇ ਪੋਲੀ ਹੁੰਦੀ ਆ। ਤੇ ਬਾਕੀ ਮਗਰ ਕੱਟੀ ਆ ਤੇ ਬਾਕੀ ਸਿੰਗਾਂ ਸੁੰਗਾਂ ਚੰਗੀ ਆ, ਪੂਰੀ ਝੋਟੀ ਸਕੀਨ ਆਗੀ।
ਹਾਂ ਜੀ, ਹਾਂ ਜੀ, ਹਾਂ ਜੀ, ਠੀਕ ਆ।
ਲੇਵਾ ਹਜੇ ਬਹੁਤ ਵਧੀਆ ਤਿਆਰ ਕਰਿਆ। ਜਿਵੇਂ ਪੰਦਰਾਂ ਪੰਦਰਾਂ ਨੂੰ ਸੂਣ ਬਾਈ?
ਨਾ ਜੀ, ਛੇ ਦਿਨ, ਛੇ ਦਿਨ।
ਅੱਛਾ, ਛੇ ਦਿਨ, ਛੇ ਦਿਨ ਹਜੇ ਤਾਂ ਮੈਲੇ ਮੂਲੇ ਤੇ ਚੱਲੂ। ਤੇ ਦੁੱਧ ਬਾਈ ਕਿੰਨੀ ਕੁ ਉਮੀਦ ਲਾ ਕੇ ਚੱਲਦਾ ਦੁੱਧ ਆਪਾਂ?
ਹਾਂ ਜੀ, ਦੁੱਧ ਉਮੀਦ ਹੈਗੀ ਆ ਵੀ ਅਠਾਰਾਂ ਉੱਨੀ ਲੀਟਰ ਦੁੱਧ ਦੇ ਦੂਗੀ।
ਵੀ ਅਠਾਰਾਂ ਤਾਂ ਹੈਗੀ ਹੈਗੀ ਆ।
ਅਠਾਰਾਂ ਉੱਨੀ ਦੀ ਤਾਂ ਹੈਗੀ ਹੈਗੀ ਆ।
ਜਿਵੇਂ ਹੁਣ ਤੂੰ ਕਹਿਣਾ ਵੀ ਹੁਣ ਵੀ ਚੰਗਾ ਦੁੱਧ ਤਿਆਰ ਆ, ਤੇ ਮੈਂ ਤਾਂ ਮੈਲੇ ਤੇ ਲਾ ਕੇ
ਹਾਂ ਜੀ, ਹਾਂ ਹਾਂ, ਆਏਂ ਆ ਨਾ ਜੀ, ਪਹਿਲੇ ਲਈ ਸੂਏ ਝੋਟੀ ਨੇ ਚੌਦਾਂ ਲੀਟਰ ਦੁੱਧ ਦਿੱਤਾ।
ਚੌਦਾਂ ਘਰੇ ਚੋਇਆ ਆਪਾਂ,
ਹਾਂ, ਚੌਦਾਂ। ਹਾਂ, ਘਰੇ ਚੋਇਆ, ਘਰ ਦੀ ਝੋਟੀ ਹੈ, ਕੱਟੀ ਪਾਲੀ ਹੋਈ ਸੀ ਘਰੇ।
ਚੌਦਾਂ ਕਿਲੋ ਬਾਈ ਕਹਿੰਦਾ ਚੋਇਆ ਹੋਇਆ। ਤੇ ਦੂਜੇ ਸੂਏ ਐਤਕੀ ਅਠਾਰਾਂ ਦੀ ਉਮੀਦ ਹੈਗੀ ਹੈਗੀ ਆ, ਕਿਉਂਕਿ ਹਜੇ ਤਾਂ ਸੂਈ ਦੇਣੀ ਥੋੜੇ ਹੋਏ ਨੇ, ਛੇ ਦਿਨ ਹੋਏ ਨੇ।
ਹੈਗੀ ਹੈਗੀ ਆ।
ਤੇ ਬਾਕੀ ਮੈਲੇ ਮੂਲੇ ਤੇ ਲੱਗੂ ਝੋਟੀ, ਵਧੀਆ ਖੁੱਲ ਕੇ ਖਾਣ ਪੀਣ ਲੱਗੂਗੀ ਤਾਂ ਦੁੱਧ ਮਿੱਤਰੋ ਕੱਢ ਦੂਗੀ।
ਹਾਂ ਜੀ,
ਬਾਕੀ ਲੇਵਾ ਵੀ ਦੱਸਦਾ। ਤੇ ਇਸ ਹਿਸਾਬ ਜਿਵੇਂ ਹੁਣ ਰੇਟ ਵੀ ਕੋਈ ਬਾਹਲਾ ਨਾ ਮੰਨੋ, ਜਿਵੇਂ ਸੂਆ ਹੈ ਨਹੀਂ ਬਾਈ ਹਨਾ, ਤੇਜੀ ਹਨਾ, ਫੁੱਲ ਤੇਜੀ ਆ।
ਹਾਂ ਜੀ, ਹਾਂ, ਹੈ ਨਹੀਂ ਜੀ, ਹੈ ਨਹੀਂ। ਹਾਂ ਜੀ, ਫੁੱਲ ਤੇਜ਼ੀ ਆ ਜੀ, ਫੁੱਲ ਤੇਜ਼ੀ।
ਹਜੇ ਸਾਉਣ ਚ ਜਾ ਕੇ ਤੇ ਸੂਆ ਪਊ, ਫੇਰ ਮੰਗਾ ਹੋਊਗਾ।
ਹਾਂ ਜੀ, ਹਾਂ, ਛੜੀਆਂ ਛੜੀਆਂ ਦੇ ਡੂਢ ਡੂਢ ਦੀਆਂ ਵਿਕੀ ਜਾਂਦੀਆਂ ਨੇ।
ਹਾਂ ਬਿਲਕੁਲ, ਲੱਖ ਲੱਖ ਰੁਪਏ ਤਾਂ ਜਮਾਨੀ ਉੱਡ ਗਈ ਮੇਰੇ ਹਿਸਾਬ ਨਾਲ।
ਹਾਂ ਹਾਂ ਜੀ, ਉਹਦਾ ਟਾਈਮ ਹੀ ਗਏ ਲੱਖ ਵਾਲੇ ਦਾ।
ਹੂੰ ਤੇ ਮਿੱਤਰੋ ਝੋਟੀ ਚੰਗੀ ਆ, ਜੇ ਚੰਗੀ ਲੱਗੀ ਤਾਂ ਲਾਇਕ ਸ਼ੇਅਰ ਕਮੈਂਟ ਜ਼ਰੂਰ ਕਰੋ ਤੇ ਆਪਣੇ ਚੈਨਲ ਨੂੰ ਫੋਲੋ ਕਰੋ। ਤੇ ਬਾਕੀ ਬਾਈ ਨੇ ਇੱਕ ਵਾਰੀ ਸੰਪਰਕ ਜ਼ਰੂਰ ਕਰ ਲਿਓ। ਬਾਈ ਇੱਕ ਵਾਰੀ ਨੰਬਰ ਹੋਰ ਬੋਲ ਦੇ।
ਅਠਾਨਵੇਂ ਸੱਤ ਪਚਾਸੀ ਪੈਂਹਠ ਨੌ ਸੌ ਤੀਹ।
ਹੂੰ ਪਿੰਡ ਬਾਈ ਦਾ ਦਲੀ ਵਾਲਾ, ਜ਼ਿਲ੍ਹਾ ਮਾਨਸਾ। ਤੇ ਬਾਕੀ ਪੂਰੀ ਜਾਣਕਾਰੀ ਲੈ ਕੇ ਫੇਰ ਤੁਸੀਂ ਜਿਹੜੀ ਝੋਟੀ ਖਰੀਦ ਸਕਦੇ ਹੋ।
ਹਾਂ ਜੀ।
ਲੈ ਮਿੱਤਰੋ, ਬਾਈ ਭਿੰਦੇ ਕੋਲੇ ਆਪਾਂ ਅੱਜ ਫੇਰ ਪਹੁੰਚੇ, ਵੀਹ ਵਾਲੀ ਮੰਡੀ ਦੇ ਲਈ ਖੜਾ ਸੀਗਾ ਭਿੰਦਾ। ਹਰ ਮੰਡੀ ਤੇ ਆਪਾਂ ਨੂੰ ਮਿਲਦਾ ਹੁੰਦਾ ਵੀਹ ਵਾਲੀ ਤੇ।
ਮਿੱਤਰੋ, ਬਾਈ ਕੋਲੇ ਨਾ ਤਾਜੀ ਸੂਈ ਮੱਝ ਆ ਗਈ ਤੇ ਇੱਕ
ਤੇ ਭਿੰਦੇ ਬਾਈ ਸਤਿ ਸ਼੍ਰੀ ਅਕਾਲ ਪਹਿਲਾਂ ਤਾਂ, ਹੋਰ
ਸਤਿ ਸ੍ਰੀ ਅਕਾਲ ਜੀ।
ਵਾਰੀ ਤੁਰਦੀ ਤੁਸੀਂ ਚੈੱਕ ਕਰੋ, ਫੇਰ ਆਪਾਂ ਬਾਈ ਤੋਂ
ਸੁਣਾ ਨਮਤਾ ਜੀ, ਕੀ ਹਾਲ ਨੇ?
ਵਧੀਆ ਜੀ,
ਜਿਹੜੀ
ਸਿਹਤਾਂ ਠੀਕ ਨੇ?
ਵਧੀਆ।
ਲੁੱਕ ਆਊਟ ਦੀ ਲੈ ਕੇ ਦੇਵਾਂਗੇ।
ਪਿੰਡ ਕਿਹੜਾ ਬਾਈ ਆਪਣਾ?
ਨਈਆਂ ਵਾਲਾ ਜੀ,
ਠੀਕ ਹੈ, ਦਰਸ਼ਕਾਂ ਨੂੰ ਇੱਕ ਵਾਰ ਜ਼ਰੂਰ ਦੱਸਿਓ, ਪਿੰਡ ਨਹੀਂ ਵਾਲਾ, ਜ਼ਿਲ੍ਹਾ
ਤੇ ਤਾਜੀ ਸੂਈ ਹੈ, ਗਰਮੀ ਬਾਹਲੀ ਜ਼ਿਆਦਾ ਆ ਬਾਈ, ਗਰਮੀ ਕਰਕੇ ਨਾ
ਬਠਿੰਡਾ ਜੀ।
ਬਠਿੰਡਾ, ਮੋਬਾਈਲ ਨੰਬਰ?
ਬੁਰਾ ਹਾਲ ਆ। ਦੇਖੋ ਤੁਸੀਂ ਹਨਾ, ਬਾਈ ਵੀ ਪਾਣੀ ਨਾਲ
ਬਾਹਠ ਅੱਠ ਸੌ ਅੱਠ ਛਿਆਨਵੇਂ ਤਿੰਨ ਸੌ ਠੀਕ ਆ।
ਨਮਾਈ ਜਾਂਦਾ। ਜਿਵੇਂ ਪਸ਼ੂ ਵੀ ਯਾਰ ਬੁਰਾ ਹਾਲ ਹੋਇਆ ਪਿਆ, ਇੰਨੀ ਜ਼ਿਆਦਾ ਗਰਮੀ ਆ।
ਪਿੰਦੇ ਦਾ ਪਿੰਡ ਹੈਗਾ ਬਾਈ ਨਹੀਂ ਵਾਲਾ, ਬਠਿੰਡਾ ਜ਼ਿਲ੍ਹੇ ਦਾ ਪਿੰਡ ਆ ਤੇ ਵਪਾਰ ਦਾ ਕੰਮ ਵਧੀਆ।
ਉਹਨਾਂ ਨੂੰ ਆ ਜਾ ਬਾਈ। ਤੇ ਤਾਜ਼ੀ ਸੂਈ ਹੋਈ ਆ, ਕਿਉਂਕਿ ਪਸ਼ੂ ਜਿਵੇਂ ਹੁਣ
ਤੇ ਪਿੰਦੇ ਆਪਣੇ ਕੋਲ ਘਰੇ ਕਿੰਨੇ ਕੁ ਪਸ਼ੂ ਖੜੇ ਹੁੰਦੇ ਆ?
ਹਰ ਵਕਤ ਹੁੰਦੇ ਦਸ ਬਾਰਾਂ ਪਸ਼ੂ।
ਘੱਟ ਮਿਲਦੇ ਆ ਤੇ ਸੂਆ ਹੈ ਨਹੀਂਗਾ।
ਦਸ ਮੰਨ ਲਾ ਮੂਲੀ ਹੁੰਦੇ ਹੁੰਦੇ ਆ
ਬਾਕੀ ਆਪਾਂ ਬਾਈ ਨਾਲ ਸਾਰੀ
ਹਾਂ,
ਦਸ ਨਗ ਤਾਏ ਸੂਜੇ ਹੁੰਦੇ ਹੁੰਦੇ ਨੇ
ਗੱਲਬਾਤ ਕਰਦੇ ਆ। ਬਾਈ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਤੇ ਬਾਈ ਨਾਮ ਦੱਸਿਓ।
ਤਾਏ ਸੂਏ, ਜਦੋਂ ਮਰਜ਼ੀ ਤੁਸੀਂ ਚੋ ਕੇ ਘਰੋਂ ਖਰੀਦ
ਨਾਮ ਗੁਰਿੰਦਰ ਸਿੰਘ ਜੀ।
ਗੁਰਵਿੰਦਰ।
ਸਕਦੇ ਹੋ।
ਗੁਰਵਿੰਦਰ, ਪਿੰਡ ਆਪਣਾ
ਤੇ ਪਿੰਦੇ ਤੋਰ ਕਰ
ਮੌੜ ਖੁਰਦ ਜੀ।
ਮੌੜ ਖੁਰਦ, ਛੋਟੇ ਮੋੜ,
ਇੱਕ ਨੰਬਰ ਤੇ, ਇੱਕ ਨੰਬਰ ਤੇ ਬਾਈ
ਹਾਂ ਜੀ,
ਜ਼ਿਲ੍ਹਾ ਬਠਿੰਡਾ ਹਨਾ।
ਤੁਰਦੀ ਮੱਝ ਚੈੱਕ ਕਰ ਲਓ।
ਹਾਂ ਜੀ।
ਤੇ ਤਾਜ਼ੀਆਂ ਸੂਈਆਂ ਹੋਈਆਂ ਅੱਜ ਵੀ ਚਾਰ ਪੰਜ ਨਗ ਆ ਬਾਈ ਕੋਲੇ, ਚਾਰ ਨਗ।
ਗੁਰਵਿੰਦਰ, ਨੰਬਰ ਬੋਲ ਬਾਈ ਇੱਕ ਵਾਰੀ।
ਤੇ ਬਾਕੀ ਆਪਾਂ ਡਿਟੇਲ ਲੈ ਕੇ ਦੇਵਾਂਗੇ। ਹਵਾਨਾ ਹਵੂਨਾ ਚੈੱਕ ਕਰੋ ਤਾਂ ਪੂਰਾ ਵਧੀਆ ਮਿੱਤਰੋ, ਨਾੜਾਂ ਉੱਭਰ ਕੇ ਇਧਰਲੇ ਪਾਸੇ ਬਾਹਰ ਆਈ ਜਾਂਦੀਆਂ ਨੇ। ਟਾਇਟ ਜੇ ਲੇਵੇ ਦੇ ਵਧੀਆ ਫਾਸਮਾ ਪੱਟਾਂ ਦੇ ਵਿੱਚ ਲੈ ਕੇ ਤੁਰਦੀ ਆ ਤੇ ਦੂਜੇ ਤੀਜੇ ਸੂਏ ਹੋਊਗੀ। ਬਾਕੀ ਬਾਈ ਬੰਦੇ ਤੋਂ ਡਿਟੇਲ ਲੈ ਕੇ ਦਿੰਨੇ ਆ, ਕੀ ਰੇਟ ਕਰਦਾ, ਕਿੰਨਾ ਦੁੱਧ ਬਾਅਦ ਆ। ਤੇ ਸੂਈ ਮੇਰੇ ਹਿਸਾਬ ਨਾਲ ਦੋ ਮਹੀਨਿਆਂ ਦੇ ਬੰਦੇ, ਦੋ ਮਹੀਨਿਆਂ ਦੀ ਆ, ਮਗਰ ਕੱਟਾ ਹਨਾ, ਮਗਰ ਕੱਟੀ ਆ, ਕੱਟੀ ਆ, ਮਗਰ ਕੱਟੀ ਆ, ਦੋ ਮਹੀਨੇ ਸੂਈ ਆ।
ਦੋ ਮਹੀਨਿਆਂ ਦੀ ਆ। ਹਾਂ ਹਾਂ, ਕੱਟੀ ਆ।
ਇੱਕ ਵਾਰੀ ਬਾਈ ਇਧਰੋਂ ਨਾੜਾਂ ਦਿਖਾ। ਤੇ ਆਹ ਦੇਖੋ ਮਿੱਤਰੋ ਹਨਾ, ਉੱਭਰ ਕੇ ਜਮਾ ਸਾਈਡ ਤੋਂ ਸਾਈਡ ਪੋਈ ਲੈ ਤੇ ਜਮਾ ਐ ਬਾਹਰ ਆਈ ਜਾਂਦੀ ਯਾਰ, ਕਮਾਲ ਕਰਿਆ ਪਿਆ ਹਨਾ। ਆਰਡਰ ਬਹੁਤ ਚੰਗਾ ਲੱਗਿਆ ਹੋਇਆ ਮੈਂ ਇਹਨੂੰ। ਤੇ ਥਣ ਜਮਾ ਚਾਰੇ ਕੱਲਾ ਕੱਲਾ ਸਪੇਸ ਤੇ ਪੂਰੀ ਤੇ ਆਰਡਰ ਪਿੰਦੇ ਆਏ ਆ ਜਮਾ ਜਿਵੇਂ ਤਾਜੀ ਸੂਈ ਹੁੰਦੀ ਹਨਾ, ਕਮਾਲ ਕਰੀ ਪਈ ਹੁਣ ਨਾ ਇੰਨੀ ਇੰਨੀ ਗਰਮੀ ਚ
ਦੁੱਧ ਤੇਰਾਂ ਕਿਲੋ ਹੈਗਾ ਜੀ। ਹਾਂ, ਦੁੱਧ ਤੇਰਾਂ ਤੇਰਾਂ ਕਿਲੋ ਦੁੱਧ ਆ। ਹਾਂ, ਚੋ ਕੇ ਵੀ ਲਿਆ ਸਕਦਾ ਬੰਦਾ। ਹਾਂ, ਪੰਦਰਾਂ ਕਿਲੋ ਹੀ ਸੱਜਰ ਥੱਲੇ।
ਮਿੱਤਰੋ। ਚੌਦਾਂ ਚੁਤਾਲੀ ਤਰਤਾਲੀ ਟੈਂਪਰੇਚਰ ਦੇ ਵੀ ਚੌਦਾਂ ਕਿਲੋ ਬਾਈ, ਤੇਰਾਂ ਕਿਲੋ ਹੁਣ ਜਿਹੜਾ ਹਾਜ਼ਰਾ, ਦੋ ਮਹੀਨੇ ਸੂਈ ਆ।
ਬਰੀਕ ਬਹੁਤ ਆ ਮੈਸ, ਬਰੀਕ ਬਹੁਤ ਆ। ਤੇਰਾਂ ਕਿਲੋ। ਹੂੰ
ਠੀਕ ਆ ਬਾਈ, ਇਹ ਲੈ ਕੇ ਆ ਮਾਲਕਾਂ ਤੋਂ ਕਿ ਗਾਹਾਂ ਤੋਂ ਕੀ ਆ, ਕਈ ਵਾਰ ਮੰਨ ਲਾ ਢਾਈ ਮਹੀਨੇ ਦੇ ਹੋ ਗਏ ਵਾਲਾ ਦੋ ਦੀ ਕਹਿ ਕੇ ਦੇਤੀ ਹੋਇਆ ਨਾ, ਇੱਧਰ ਉੱਧਰ ਹੋ ਜਾਂਦਾ, ਫੇਰ ਵੀ ਚੱਲ ਦੋ ਢਾਈ ਮਹੀਨੇ ਸੂਈ ਹੈਗੀ।
ਮ- ਮ- ਲੈ ਕੇ ਆਂਦੀ ਆ, ਮਗਰ ਕੱਟੀ ਆ। ਨਹੀਂ, ਉਹ ਕੋਈ ਪੰਜ ਚਾਰ ਦਿਨ ਇੱਧਰ ਉੱਧਰ ਹੋ ਸਕਦੇ ਆ, ਹਾਂ। ਬਾਕੀ ਸਾਹਮਣੇ ਆ ਜੀ।
ਤੇ ਬਾਕੀ ਯਾਰ ਬਰੀਕੀ ਹੈ ਚਮੜੀ ਦੀ, ਠੀਕ ਆ। ਇੰਨੇ ਟੈਂਪਰੇਚਰ ਤੇਰਾਂ ਕਿਲੋ ਦੁੱਧ ਜਿਹੜਾ ਹੁਣ ਵੀ ਮੱਝ ਥੱਲੇ ਤਿਆਰ ਆ। ਤੇ ਤਾਜ਼ੀ ਸੂਈ ਦਾ ਤੁਸੀਂ ਅੰਦਾਜ਼ਾ ਲਾ ਹੀ ਸਕਦੇ ਹੋ, ਜਿਹੜਾ ਲੇਵਾ ਅਡਰ ਆ ਤਾਂ ਤਾਜ਼ੀਆਂ ਸੂਈਆਂ ਵਰਗਾ ਦਿਖਾਈ ਦਿੰਦਾ ਹਨਾ, ਜਿਵੇਂ ਤਾਜ਼ੀ ਸੂਈ ਹੁੰਦੀ ਆ ਮੱਝ ਤਾਂ ਐ ਪਿਆ ਹੈਗਾ। ਤੇ ਪਿੰਦੇ ਦੁੱਧ ਤੇਰਾਂ ਕਿਲੋ ਪੂਰਾ ਪ੍ਰੋਪਰ ਰੈਡੀ ਆ, ਮਿਣ ਕੇ ਲੈ ਜੇ।
ਹਾਂ ਹਾਂ, ਮੁੱਲ ਇੱਕ ਪੰਦਰਾਂ ਲੱਖ ਦੀ ਦੇਣੀ ਆ ਬਈ।
ਤੇ ਰੇਟ ਬਾਈ ਕੀ ਕਰਤਾ ਪੂਰੇ ਦੀ?
ਹਾਂ,
ਲੈ ਮਿੱਤਰੋ, ਇੱਕ ਲੱਖ ਪੰਦਰਾਂ ਹਜ਼ਾਰ ਰੇਟ ਆ, ਇੱਕ ਲੱਖ ਦੀ ਪੂਰੇ ਦੀ ਬਾਈ ਕਹਿੰਦਾ ਦੇਣੀ ਆ। ਤੇਰਾਂ ਕਿਲੋ ਦੁੱਧ ਹਾਜ਼ਰਾ, ਦੋ ਟਾਈਮ ਤਿੰਨ ਟਾਈਮ ਚੋ ਕੇ ਦੇਖ ਸਕਦੇ ਹੋ। ਤੇ ਸੂਏ ਕਮੀ ਆ ਪਿੰਦੇ?
ਤੀਜਾ ਬਈ।
ਤੀਜਾ ਸੂਆ ਗਾ ਤੇ ਮਗਰ ਕੱਟੀ ਆ।
ਹਾਂ, ਮਗਰ ਕੱਟੀ ਆ।
ਤੇ ਦੋ ਨੰਬਰ ਤੇ ਆ ਜਾਓ। ਤੇ ਇਹ ਕਿੰਨਾ ਸੂਆ ਬਾਈ?
ਇਹ ਚੌਥਾ ਹੋਊ ਬਈ।
ਇਹ ਚੌਥਾ ਸੂਆ। ਇੱਕ ਵਾਰੀ ਤੁਰਦੀ ਤੁਸੀਂ ਚੈੱਕ ਕਰੋ, ਇਹ ਤਾਜ਼ੀ ਸੂਈ ਹੋਈ ਹੈ ਨਾ, ਇਹ ਤਾਜ਼ੀ ਸੂਈ ਹੋਈ ਆ।
ਹਾਂ,
ਤੇ ਬਾਕੀ ਆਰਡਰ ਆਰਡਰ ਇਹਦਾ ਵੀ ਚੈੱਕ ਕਰ ਲਓ ਤੁਰਦੀ ਦਾ ਇੱਕ ਵਾਰੀ। ਥਣ ਸਪੇਸ ਤੇ ਆ, ਪਰ ਹੈ ਥੋੜੇ ਨੇੜੇ ਦੂਰ ਆ ਵਧੀਆ ਤੇ ਠੀਕ ਆ, ਥਣ ਲੈ ਵੀ ਸਾਫ਼ ਹੈਗਾ ਜਿਵੇਂ ਆਪਾਂ ਕਹਿ ਦਈਏ ਹਨਾ। ਤੇ ਚੌਥੇ ਸੂਏ ਹੈਗੀ, ਤਾਜ਼ੀ ਸੂਈ ਆ, ਮਗਰ ਨੀਲੀ ਰਾਵੀ ਗ੍ਰੇਡਡ ਦਾ ਬੱਚਾ, ਦੋ ਪੈਰ ਪਿਛਲੇ ਚਿੱਟੇ ਆ ਤੇ ਸਿਰ 'ਚ ਬੱਲ ਆ, ਪੂਛ ਚਿੱਟੀ ਆ, ਠੀਕ ਆ। ਮੂਹਰਲੇ ਪੈਰ ਆ ਜਿਹੜੇ ਕਾਲੇ।
ਕੱਟੀ
ਮਗਰ ਕੱਟਾ ਬਾਈ ਕੀ ਕੱਟੀ?
ਕੱਟੀ ਆ, ਕੱਟੀ ਆ।
ਮਗਰ ਕੱਟੀ ਆ ਨੀਲੀ ਰਾਵੀ ਦੀ।
ਗ੍ਰੇਡਡ ਦੀ, ਠੀਕ ਆ। ਨਿਸ਼ਾਨੀਆਂ ਦੋ ਪੈਰਾਂ ਤੇ ਹੈ ਨਹੀਂਗੀਆਂ ਤੇ ਮਗਰਲਿਆਂ ਦੋ ਤੇ ਹੈਗੀਆਂ ਨੇ। ਨੀਲੀ ਰਾਵੀ ਦੀ ਆ ਤੇ ਮੱਝ ਵੀ ਆਪ ਜਿਹੜੀ ਗ੍ਰੇਡਰਾਂ ਚ ਆ ਜਾਂਦੀ ਆ, ਜਿਵੇਂ ਆਪਾਂ ਕਹਦੇ ਇਹਦੇ ਵੀ ਮੱਥੇ 'ਚ ਫੂਲ ਆ।
ਸਿੱਧੀ ਕਰਦੇ ਬਸ।
ਤੇ ਪਿੰਦੇ ਕਹਿ ਦੇਣਾ ਸੂਈ ਹੋਊਗੀ ਬਈ ਇਹ?
ਚੌਥਾ ਦਿਨ ਆ ਬਾਈ ਅੱਜ।
ਚੌਥਾ ਦਿਨ।
ਹਾਂ, ਹੁਣ ਦਸ ਗਿਆਰਾਂ ਕਿਲੋ,
ਦੁੱਧ ਕਿੰਨਾ ਹੁਣ? ਚੌਥਾ ਸੂਆ, ਦਸ ਗਿਆਰਾਂ ਕਿਲੋ ਹੁਣ ਚਾਰ ਦਿਨਾਂ ਦੀ ਸੂਈ ਥੱਲੇ ਤਿਆਰ ਆ।
ਬਾਰਾਂ ਕਿਲੋ ਦੇ ਦੂਗੀ ਬਾਈ।
ਬਾਰਾਂ ਕਿਲੋ ਦੀ ਬਾਈ ਕਹਿੰਦਾ ਗਾਰੰਟੀ ਦੇ ਕੇ ਤੋਰਾਂਗੇ, ਠੀਕ ਆ।
ਹਾਂ
ਹਜੇ ਤਾਂ ਮੰਨ ਲਾ ਚਾਰ ਦਿਨ ਹੀ ਹੋਏ ਸੂਈ ਨੂੰ, ਠੀਕ ਆ।
ਹਾਂ,
ਸੂਆ ਵੀ ਚੌਥਾ, ਮੱਝ ਵਧੀਆ ਕੀ ਘਰੇ ਦੁੱਧ ਪਾਉਣ ਵਾਸਤੇ ਵੱਡੀ ਮੱਝ ਹਨਾ। ਕਈ ਵਾਰ ਪਿੰਦੇ ਝੋਟੀਆਂ ਦੀ ਨਾ ਦਿੱਕਤ ਆ ਜਾਂਦੀ ਆ ਬਾਈ, ਲੱਤਾਂ ਮਾਰਨ ਲੱਗ ਜਾਂਦੀਆਂ।
ਸੀਲ ਠੰਡੀ ਆ, ਪੋਲੀ ਚੋਣ ਚਾਣ ਚੋਣ ਚਾਣ ਦੀ ਬਹੁਤ ਚੰਗੀ ਆ।
ਪੋਲੀ ਆ।
ਹਾਂ,
ਤੇ ਕੀ ਰੇਟ ਕਰਿਆ ਪਿੰਦੇ ਦਾ?
ਇਹਦਾ ਇੱਕ ਵੀਹ ਹੈ ਜੀ, ਇੱਕ ਦਸ ਦੀ ਦੇ ਦਾਂਗੇ।
ਇੱਕ ਲੱਖ ਤੇ ਵੀਹ ਹਜ਼ਾਰ ਰੇਟ ਆ, ਬਾਈ ਕਹਿੰਦਾ ਇੱਕ ਦਸ ਦੀ ਦੇ ਦਾਂਗੇ ਰੇਟ ਜਮਾ
ओ खसम, एक तो तेरा शुगर, ऊपर तो तू गुड़ खावे, मरेगा के?
अरे बेमाता, मैं अपने खातिर कोई ना कुटदा इसने।
फिर
यो देख राइट रूमन, या माश है ना पहला कोई ना खांदी गर्मी में यार, ऊपर तो यार नई तूड़ी आएगी। इसमें पांच तो पाउच से बीस बीस ग्राम के हैं और गुड़ में मिला के गाढ़ा बना के और एक दिन दे दे, दिन में किसी टाइम दे दे।
अच्छा, सारे मेडिकल स्टोर पे है और कंपनी की अपनी वेबसाइट है, आप उड़ते जाकर खरीद सको।
सात आठ नौ जीरो जीरो बयालीस हजार।
ਜਮਾ ਜੈਨੂਨ ਨੇ ਮਿੱਤਰੋ। ਸਭ ਤੋਂ ਘੱਟ ਮੰਡੀ 'ਚ ਰੇਟ ਭਿੰਦੇ ਕੋਲੇ ਮਿਲਣਗੇ ਤੁਹਾਨੂੰ। ਜਿਵੇਂ ਹੁਣ ਮਹਿੰਗਾਈ ਬਹੁਤ ਆ ਬਾਈ, ਤੇਜ਼ੀ ਬਹੁਤ ਆ। ਤੁਸੀਂ ਵੀਡੀਓ ਦੇਖ ਕੇ ਕਮੈਂਟ ਜ਼ਰੂਰ ਕਰਿਓ ਬਾਈ ਦੇ ਰੇਟ ਕਿਵੇਂ ਲੱਗੇ, ਤੇ ਜਿਹੜੇ ਭਰਾ ਆਪਣੇ ਚੈਨਲ ਨੂੰ ਪਹਿਲੀ ਵਾਰ ਦੇਖੇ ਨੇ ਨਾਲ ਫੋਲੋ ਜ਼ਰੂਰ ਕਰਿਆ ਕਰੋ ਤੇ ਨਾਲ ਕਮੈਂਟ ਵੀ ਕਰਿਆ ਕਰੋ।
ਆ ਦੂਜਾ ਸੂਆ ਜੀ।
ਇਹ ਦੂਜਾ ਸੂਆ ਬੰਦੇ, ਦੂਜਾ ਸੂਆ ਤੀਜੇ ਨੰਬਰ ਤੇ ਬਾਈ ਤੁਰਦੀ ਚੈੱਕ ਕਰ ਲਓ।
ਹਾਂ
ਇਹ ਵੀ ਤਾਜ਼ੀ ਸੂਈ ਹੋਈ ਹੈ ਨਾ, ਤਾਜ਼ੀ ਸੂਈ ਹੈ।
ਹਾਂ,
ਥਣ ਲੇਵਾ ਇਹਦਾ ਵੀ ਸਾਫ ਆ ਜਮਾ ਫਸਵਾਂ ਜਿਵੇਂ ਕਹਿ ਦਈਏ ਆਪਾਂ ਹਨਾ। ਤੇ ਕੱਲਾ ਕੱਲਾ ਥਾਣਾ ਤੇ ਥਣ ਥੋੜੇ ਜਿਹੇ ਜਿਵੇਂ ਕਹਿ ਦਈਏ ਟੇਢੇ ਜਿਹੇ ਜ਼ਰੂਰ ਕਰਦੀ ਮਗਰੋਂ, ਤੇ ਊਂ ਸਪੇਸ ਤੇ ਵਧੀਆ ਸਾਫ ਆ ਥਣ ਲੇਵਾ। ਤੇ ਦੂਜਾ ਸੂਆ, ਬਾਕੀ ਆਪਾਂ ਇਹਦੀ ਵੀ ਡਿਟੇਲ ਭਿੰਦੇ ਤੋਂ ਲੈ ਕੇ ਦਿੰਨੇ ਆ ਮਿੱਤਰੋ।
ਉਹ ਬਈ ਆ ਭਰਾ ਮੰਨੀ ਮੈਂ ਖੋਲ ਕੇ ਪਰਲੇ ਬੱਚੇ ਤੇ ਬੰਨ।
ਜੇ ਤੁਹਾਡੇ ਕੋਈ ਸਮਝ ਚ ਆਉਂਦੀ ਹੈ ਸੰਪਰਕ ਭਿੰਦੇ ਨਾਲ ਜ਼ਰੂਰ ਕਰ ਲਿਓ। ਤੇ ਭਿੰਦੇ ਦੂਜਾ ਸੂਆ ਬਾਈ ਇਹਦਾ ਹਨਾ, ਕਿੰਨੇ ਦਿਨ ਹੋ ਗਏ ਅੱਜ?
ਦੂਜਾ ਸੂਆ ਬਈ, ਅੱਜ ਸੂਈ ਨੂੰ ਹਫਤਾ ਹੋ ਗਿਆ ਬਈ।
ਹਫਤਾ, ਇੱਕ ਹਫਤੇ ਸੂਈ ਆ।
ਹਾਂ,
ਤੇ ਦੁੱਧ ਬਾਈ, ਦੁੱਧ
ਮਗਰ ਕੱਟਾ ਬਈ। ਦੁੱਧ ਹੁਣ ਹੋਊਗਾ ਗਿਆਰਾਂ ਕਿਲੋ ਬਈ।
ਗਿਆਰਾਂ ਕਿਲੋ ਦੁੱਧ ਰੈਡੀ ਤਿਆਰ ਆ, ਮਗਰ ਕੱਟਾ ਤੇ ਸਾਫ ਥਣ ਲੇਵੇ ਦੀ ਆ, ਵਧੀਆ ਟਾਈਟ ਜਿਹਾ ਲੇਵਾ।
ਹਾਂ,
ਤੇ ਇਹਦੀ ਭਿੰਦੇ ਉਮੀਦ ਕਿੰਨੀ ਕੁ ਰਹੂ, ਕੱਢੂ ਬਾਰਾਂ ਕਿਲੋ?
ਚੋਣ ਚਾਣ ਬਹੁਤ ਚੰਗਾ ਲੱਗ। ਬਾਰਾਂ ਕਿਲੋ ਦੇ ਦੂ ਬਈ, ਐ ਫੁੱਲ ਗਾਰੰਟੀ ਦੇ ਦਾਂਗੇ ਬਈ।
ਗਾਰੰਟੀ ਦੇ ਦੇਂਗਾ ਬਾਰਾਂ ਕਿਲੋ ਦੀ ਬਾਈ?
ਗਰਮੀ ਹੈ, ਕੱਢਣ ਨੂੰ ਤਾਂ ਵੱਧ ਵੀ ਕੱਢ ਦੇਣਾ, ਇੰਨਾ ਕੱਢ ਦੇਣਾ ਬਹੁਤ ਆ।
ਹਾਂ ਜ਼ਿਆਦੇ ਆ ਬਾਈ, ਟੈਂਪਰੇਚਰ ਹੀ ਬੜਾ ਜ਼ਿਆਦੇ ਆ।
ਹਾਂ, ਗਰਮੀ
ਤੇ ਗਰਮੀ ਦੇ ਚੁਤਾਲੀ ਪੰਤਾਲੀ ਦੇ ਟੈਂਪਰੇਚਰ ਦੇ ਵਿੱਚ ਹੀ ਬਾਈ ਬਾਰਾਂ ਕਿਲੋ ਦੀ ਕਹਿੰਦਾ ਗਾਰੰਟੀ ਦੇ ਕੇ ਤੋਰਾਂਗੇ, ਠੀਕ ਆ।
ਹੂੰ
ਜੇ ਭਿੰਦੇ ਕਈ ਵਾਰ ਨਹੀਂ ਬਾਰਾਂ ਕੱਢਦੀ ਤਾਂ ਵਾਪਸ ਆ ਜੂਗੀ, ਠੀਕ ਆ।
ਆ ਜੂਗੀ।
ਇਹ ਵੀ ਬਾਈ ਜ਼ਿੰਮੇਵਾਰੀ ਲੈਂਦਾ, ਜੇ ਬਾਰਾਂ ਨਹੀਂ ਦਿੰਦੀ ਕਹਿੰਦਾ ਬਾਈ, ਕਹਿੰਦਾ ਵਾਪਸ ਵੀ ਕਰ ਜੇ, ਕੋਈ ਚੱਕਰ ਨਹੀਂ, ਪਰ ਜਿਹੜੀ ਗੱਲ ਹੋਈ ਉਹ ਕਹਿ ਕੇ ਦੇਵਾਂਗੇ।
ਚੋਣ ਬਹੁਤ ਚੰਗਾ ਗਾ।
ਤੇ ਭਿੰਦੇ ਰੇਟ ਦੀ ਗੱਲ ਬਾਈ?
ਹਾਂ, ਇਹਦਾ ਸਵਾ ਮੰਗਦੇ, ਇੱਕ ਪੰਦਰਾਂ ਹੀ ਦੇ ਦਾਂਗੇ।
ਇੱਕ ਪੰਦਰਾਂ ਦੀ, ਇਹਦਾ ਇੱਕ ਲੱਖ ਤੇ ਪੱਚੀ ਹਜ਼ਾਰ ਰੇਟ ਆ ਬਾਈ, ਕਹਿੰਦਾ ਇੱਕ ਲੱਖ ਪੰਦਰਾਂ ਹਜ਼ਾਰ ਦੀ ਝੋਟੀ ਕਹਿੰਦਾ ਦੇ ਦਾਂਗੇ, ਦੂਜੇ ਸੂਏ ਆ।
ਹਾਂ,
ਤੇ ਚੌਥੇ ਨੰਬਰ ਤੇ ਚੈੱਕ ਕਰ ਲਓ ਮਿੱਤਰੋ, ਫੇਰ ਗ੍ਰੇਡਡ ਆ ਗਈ ਨੀਲੀ ਰਾਵੀ ਦੀ ਤੇ ਵਧੀਆ ਸਾਫ ਥਣ ਲੇਵਾ ਇਹਦਾ ਵੀ, ਮੂਹਰ ਨੂੰ ਜਾਏ ਧੱਕ ਪਾਉਣਾ ਥੋੜਾ ਜਿਹਾ ਤੇ ਟਾਈਟ ਜਿਹਾ ਲੇਵਾ। ਤੇ ਇਹ ਵੀ ਤਾਜ਼ੀ ਸੂਈ ਹੋਈ ਜਿਵੇਂ ਕਹਦੀਏ।
ਘਰੇਲੂ ਦੁੱਧ ਪੀਣ ਵਾਲੀ ਮੈਂ ਆ ਬਾਈ।
ਕਿਵੇਂ ਸੂਆ?
ਇਹ ਤੀਜਾ ਸੂਆ ਹੋਊ, ਘਰੇਲੂ ਦੁੱਧ ਪੀਣ ਵਾਲੀ ਮੈਂਸ ਆ।
ਤੀਜਾ ਸੂਆ,
ਕੱਟੀ ਹੈ ਕੱਟਾ?
ਮਾਗਰ ਕੱਟਾ, ਤੀਜਾ ਸੂਆ।
ਕੱਟਾ ਹੀ ਹੈ। ਬੰਨ
ਤੇ ਇਹਨੂੰ ਕਿੰਨੇ ਦਿਨ ਹੋ ਗਏ ਪਿੰਦੇ?
ਇਹਨੂੰ ਸੂਈ ਨੂੰ ਬਾਈ ਹਫਤਾ ਹੋ ਗਿਆ ਹੋਊ।
ਇੱਕ ਹਫ਼ਤੇ ਸੂਈ ਹੈ। ਦੁੱਧ ਬਾਈ ਪੂਰਾ?
ਹਾਂ, ਦੁੱਧ ਦਸ ਕਿਲੋ ਹੈਗਾ ਬਾਈ। ਹਾਂ ਜਮਾ।
ਲੈ ਦਸ ਕਿਲੋ ਮਿੱਤਰੋ ਰੈਡੀ ਆ, ਹਫ਼ਤੇ ਸੂਈ ਹੋਈ ਆ। ਇਹ ਤਾਂ ਫਿਰ ਦਸ ਹੀ ਦਊ ਕਿ ਵੱਧ ਦਊ ਮਾੜਾ ਮੋਟਾ?
ਹਾਂ, ਕਿਲੋ ਕੁ ਵੱਧ ਸਕਦੀ ਹੈ, ਬਾਹਲਾ ਨਹੀਂ ਕਹਿ ਸਕਦੇ।
ਵਾਲੇ ਵਾਲੀ ਸੇਵਾ ਕਰੀ ਜੇ, ਜੇ ਚੰਗੀ ਸੇਵਾ ਕਰੀ ਤਾਂ ਕਿਲੋ ਦਾ ਫਰਕ ਪਾ ਸਕਦੀ ਆ।
ਹਾਂ, ਤੂੰ ਗਰਮੀ ਆ ਬਾਈ ਯਾਰ।
ਬਾਈ ਕਹਿੰਦਾ ਐਵੇਂ ਗੱਪ ਮਾਰਨ ਮੈਂ ਕਹੀ ਜਾਂ ਮੈਂ ਤੇਰਾਂ, ਕੱਲ ਨੂੰ ਅਗਲੇ ਦੇ ਘਰੇ ਨਾ ਤੇਰਾਂ ਦੇ ਗੱਲ ਦੇਣੀ ਆ ਜਾਂਦੀ ਹਨਾ।
ਹਾਂ ਹਾਂ,
ਗੱਲ ਉਹ ਨਹੀਂ ਕਰੋ ਭਾਈ ਜਿੰਨਾ ਫਾਇਦਾ। ਦਸ ਕਿਲੋ ਦੁੱਧ ਬਾਈ ਕਹਿੰਦਾ ਪ੍ਰੋਪਰ ਰੈਡੀ ਆ, ਦਸ ਕਿਲੋ ਦੇਊਗੀ। ਜੇ ਕਹਿੰਦਾ ਹੋਰ ਸੇਵਾ ਮਾੜੀ ਮੋਟੀ ਜਾਇਜ਼ ਕਰ ਲਈ ਤਾਂ ਕਿਲੋ ਕਰ ਸਕਦੀ ਹੈ ਹੋਰ। ਤੇ ਪਿੰਦੇ ਇਹਦਾ ਰੇਟ ਬਾਈ?
ਇੱਕ ਦਸ ਅਠਾਨਵੇਂ ਹੀ ਦੇ ਦਾਂਗੇ।
ਇੱਕ ਲੱਖ ਦਸ ਹਜ਼ਾਰ ਰੇਟ ਆ। ਸੂਆ ਕੰਮ ਤੀਜਾ ਸੂਆ, ਬਾਈ ਕਹਿੰਦਾ ਪੂਰੇ ਅਠਾਨਵੇਂ ਹਜ਼ਾਰ ਦੇ ਦੇ ਦਾਂਗੇ।
ਤੀਜਾ।
ਤਾਜੀ ਸੂਈ ਹੋਈ ਆ, ਅਠਾਨਵੇਂ ਹਜ਼ਾਰ ਦੀ ਸਿਰਫ। ਪਹਿਲੀ ਮੈਂ ਸੂਈ ਜਿਹੜੀ ਮੰਡੀ ਦੇ ਵਿੱਚ ਅਠਾਨਵੇਂ ਹਜ਼ਾਰ ਦੇ ਬਾਈ ਨੇ ਰੇਟ ਕਰਿਆ। ਠੀਕ ਆ ਪਿੰਦੇ, ਇੱਕ ਵਾਰੀ ਐਡਰੈਸ ਹੋਰ ਬੋਲ ਦੇ ਬਾਈ।
ਪਿੰਡ ਨੰਨਿਆਂ ਵਾਲਾ ਜੀ, ਜ਼ਿਲ੍ਹਾ ਬਠਿੰਡਾ, ਨੰਬਰ ਬਾਹਠ ਅੱਠ ਸੌ ਅੱਠ ਛਿਆਨਵੇਂ ਤਿੰਨ ਸੌ ਚਾਲੀ।
ਹੂੰ ਹੂੰ ਬਾਈ ਕੋਲੇ ਘਰੇ ਵੀ ਦਸ ਪਸ਼ੂ ਤਾਜ਼ੇ ਸੂਏ ਰੈਡੀ ਖੜੇ ਖੜੇ ਹੁੰਦੇ ਆ। ਕਈ ਵਾਰ ਕਈ ਗੱਡੀ ਗੁੱਡੀ ਦਾ ਆਰਡਰ ਕਰਨਾ ਪੈਂਦੇ, ਭਰ ਦਾਂਗੇ।
ਹਾਂ ਹਾਂ ਹਾਂ, ਆਰਾਮਦਾਰੀ ਨਾਲ।
ਰਹਿਣ ਸਹਿਣ ਦਾ ਪ੍ਰਬੰਧ ਫੁੱਲ ਰਹਿਣ ਸਹਿਣ ਦਾ ਪ੍ਰਬੰਧ ਆ।
ਫੁੱਲ ਬਾਈ, ਫੁੱਲ।
ਗੱਡੀ ਦਾ ਆਰਡਰ ਕਰਦਾ ਬੰਦਾ ਤਾਂ ਵੀ ਬਾਈ ਕਹਿੰਦਾ ਕੋਈ ਚੱਕਰ ਨਹੀਂ, ਭਰ ਦਿਆਂਗੇ। ਠੀਕ ਆ, ਪਰ ਸੰਪਰਕ ਜ਼ਰੂਰ ਕਰਕੇ ਆ ਜਿਓ। ਲੈ ਮਿੱਤਰੋ ਨਾ ਬਾਈ ਕੋਲੇ ਵਧੀਆ ਟੌਪ ਦੇ ਚੰਗੀ ਕੁਆਲਿਟੀ ਵਾਲੇ, ਜਿਵੇਂ ਕਹਦੀਏ ਬਰੀਡ ਬਾਜੀ ਹਨਾ, ਬਰੀਡ ਦੀ ਕੰਮ ਕਰਦਾ ਬਾਈ। ਤੇ ਬਰੀਡ ਵਾਲੀ ਨਾਗ ਨੇ ਕਾਫੀ ਟਾਈਮ ਪਹਿਲਾਂ ਬਾਈ ਦੇ ਇੱਥੋਂ ਨਾਗ ਦਿਖਾਏ ਸੀਗੇ ਤੇ ਅੱਜ ਫੇਰ ਬਾਈ ਦੂਜੀ ਵਾਰ ਫੇਰ ਮਿਲਿਆ। ਤੇ ਵਧੀਆ ਜਿਵੇਂ ਕਹਦੀਏ ਬਰੀਡ ਤੇ ਕੰਮ ਕਰਦਾ। ਤੇ ਹੁੰਦੇ ਬਾਈ ਹਰਿਆਣੇ ਵਾਲੇ ਹਨਾ, ਹਰਿਆਣੇ ਤੋਂ ਲਊਗਾ ਬਾਈ ਕਹਿੰਦਾ, ਇਧਰੋਂ ਲੈਂਦਾ ਨਹੀਂਗਾ।
ਹਾਂਜੀ, ਹਰਿਆਣੇ ਦੀਆਂ ਵੀਰੇ, ਹਰਿਆਣੇ।
ਵਪਾਰ ਦਾ ਕੰਮ ਆ ਚੰਗੇ ਲੈਵਲ ਦਾ। ਠੀਕ ਆ, ਸ਼ੌਂਕ ਹੀ ਆ। ਤੇ ਉਰੇ ਆ ਜਾ ਬਾਈ, ਇੱਕ ਵਾਰੀ ਇੱਕ ਵਾਰੀ ਆਪਾਂ ਬਾਈ ਨਾਲ ਜਾਣ ਪਛਾਣ ਕਰਾ ਦਈਏ ਤੇ ਫੇਰ ਆਪਾਂ ਡਿਟੇਲ ਲੈ ਕੇ ਆਉਂਦੇ। ਬਾਈ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਵੀਰੇ।
ਤੇ ਬਾਈ ਨਾਮ ਦੱਸੋ ਆਪਣਾ।
ਨਾਮ ਵੀਰੇ ਆਪਣਾ ਜਸਪਾਲ ਸਿੰਘ, ਪਿੰਡ ਮੌੜ ਖੁਰਦ, ਜ਼ਿਲ੍ਹਾ ਬਠਿੰਡਾ।
ਠੀਕ ਹੈ, ਮੌੜ ਖੁਰਦ, ਜ਼ਿਲ੍ਹਾ ਬਠਿੰਡਾ। ਬਠਿੰਡਾ।
ਹਾਂਜੀ,
ਤੇ ਆਪਣਾ ਘਰ ਇੱਥੋਂ ਕਿੰਨੀ ਕੁ ਦੂਰੀ ਤੇ ਹੈ ਮੰਨ ਲਾ ਮੈਂ?
ਘਰ ਵੀਰੇ ਬਸ ਐ ਮੈਨੂੰ ਅੱਧਾ ਕਿਲੋਮੀਟਰ ਹੀ ਹੈ, ਓਵਰਬ੍ਰਿਜ ਲੰਘਣ ਸਾਰ ਘਰ ਆ ਜਾਂਦੇ ਆਪਣੇ ਨਾਲ ਹੀ।
ਠੀਕ ਹੈ, ਨਾਲ। ਠੀਕ ਆ। ਤੇ ਬਾਈ ਇੱਕ ਵਾਰੀ ਮੋਬਾਈਲ ਨੰਬਰ ਬੋਲੋ।
ਮੋਬਾਈਲ ਨੰਬਰ ਆਪਣਾ ਹੈਗਾ ਬਾਈ ਤਿਰਾਸੀ ਛੇ ਸੌ ਸੱਤ ਅਠੱਤੀ ਇੱਕ ਸੌ ਸਤਵੰਜਾ।
ਹੂੰ ਹੂੰ ਕੀ ਨਾਮ ਕੋਲ ਹੈ ਬਾਈ?
ਜਸਪਾਲ।
ਠੀਕ ਆ ਜਸਪਾਲ ਜੀ, ਆਪਾਂ ਬਾਈ ਗੱਲ ਕਰ ਲਈ ਅੱਜ ਕਿਆ ਨਾਈਟ ਆਪਣੇ ਕੋਲ?
ਆਪਣੇ ਕੋਲੇ ਚਾਰ ਨਗ ਨੇ ਬਾਈ, ਸੂਈਆਂ ਸਵਾਈਆਂ ਮੈਂ ਦਸ ਦਸ ਦਿਨਾਂ ਦੀਆਂ ਤਾਜ਼ੀਆਂ, ਦੁੱਧ ਤਿਆਰ ਵਾਲੀਆਂ।
ਤਾਜ਼ੀਆਂ ਤਾਜ਼ੀਆਂ ਜਮਾਂ। ਤੇ ਆਪਾਂ ਹਰਿਆਣੇ ਚੋਂ ਲੈ ਕੇ ਆਉਣੇ?
ਹਰਿਆਣੇ ਚੋਂ ਬਾਈ, ਵਿਦ ਪ੍ਰੂਫ ਜਮਾ ਅਗਲੇ ਨਾਲ ਵੀਡੀਓ ਦਿਖਾ ਦਿਆਂ ਘਰਾਂ ਦੀਆਂ।
ਠੀਕ ਆ, ਮੰਨ ਲਾ ਵੀ ਇੱਥੋਂ ਨਹੀਂ ਆਪਾਂ ਖਰੀਦਦੇ।
ਨਾ ਨਾ ਨਾ, ਇੱਥੋਂ ਆਪਾਂ ਖਰੀਦਦੇ ਨਹੀਂ ਬਾਈ।
ਲੈ ਮਿੱਤਰੋ, ਜਿਹੜੇ ਭਰਾ ਕਹਿੰਦੇ ਹੁੰਦੇ ਹਰਿਆਣੇ ਦੀ ਮੱਝ ਖਰੀਦਣੀ ਆ ਵਿਦ ਪ੍ਰੂਫ, ਕੋਈ ਐਵੇਂ ਨਹੀਂ ਵੀ ਊਂ ਹੀ ਕਹਦਾ ਵੀ ਅਸੀਂ ਹਰਿਆਣੇ ਦੀ ਲੈ ਕੇ ਆ ਗਏ ਹਨਾ।
ਹਾਂ ਹਾਂ ਹਾਂ
ਵਿਦ ਪ੍ਰੂਫ ਬਾਈ ਕੋਲੇ ਕੱਲੀ ਕੱਲੀ ਝੋਟੀ ਡਿਟੇਲ ਹੋਊਗੀ। ਠੀਕ ਆ, ਘਰੇ ਆ ਕੇ ਪ੍ਰੂਫ ਵੀ ਦੇ ਸਕਦੇ ਹੋ ਕਿੱਥੋਂ ਖਰੀਦੀ ਆ, ਸਾਰਾ ਤੁਹਾਨੂੰ ਕੱਚੇ ਕਿੱਲਾ ਸਾਰਾ ਦਿਖਾ ਦੂਗਾ। ਬਾਈ ਦਾ ਕੰਮ ਆ ਵਪਾਰ ਦਾ, ਸ਼ੌਂਕ ਦਾ ਕੰਮ ਆ। ਪਰ ਤੁਸੀਂ ਵੀਡੀਓ ਕਾਫੀ ਦੇਖੀਆਂ ਹੋਣਗੀਆਂ, ਕਾਫੀ ਚੈਨਲਾਂ ਤੇ ਆਉਂਦੀਆਂ ਰਹਿੰਦੀਆਂ।
ਬਾਈ, ਐ ਮੰਨੋ ਵੀ ਆਪਾਂ ਦੁੱਧ ਦਾ ਨਾਲ ਨਾਲ ਦੁੱਧ ਦਾ ਕੰਮ ਵੀ ਆਪਣੇ ਕੋਲੇ, ਘਰੇ ਵੀ ਆਪਣੇ ਕੋਲੇ ਬਾਈ ਬਾਈ ਤੇਈ ਤੇਈ ਸਰਗਾ ਮੈਂ ਚੰਗੀਆਂ।
ਠੀਕ ਆ, ਦੁੱਧ ਤੇ ਲਾਈਆਂ ਹੋਈਆਂ ਜਾਣੀ ਕਿ ਮੰਡੀ 'ਚ ਰਹਿੰਦੇ ਹੋ।
ਹਾਂ, ਦੁੱਧ ਤੇ ਲਾਈਆਂ। ਹਾਂ,
ਠੀਕ ਆ, ਲੈ ਬਾਈ ਤੋਰ ਇੱਕ ਨੰਬਰ ਤੇ ਕਰਾਂ।
ਲੈ ਮਨੀ ਤੋਰ ਮੈਂ।
ਝੋਟੀ ਤੋਰ।
ਲੈ ਮਿੱਤਰੋ, ਤੁਰਦੀ ਇੱਕ ਵਾਰੀ ਚੈੱਕ ਕਰ ਲਿਓ। ਤੇ ਕਿੰਨੇ ਸੂਏ ਬਾਈ ਇਹ?
ਇਹ ਪਹਿਲਣ ਝੋਟੀ ਆ ਬਾਈ, ਚਾਰ ਦੰਦ।
ਪਹਿਲੇ ਸੂਏ।
ਹਾਂ, ਦਸਵਾਂ ਦਿਨ ਸੂਈ ਨੂੰ ਅੱਜ, ਤੇ ਪੰਦਰਾਂ ਕਿਲੋ ਬੌਲਾ ਜਮਾ ਕੰਡੇ ਦਾ ਤਿਆਰ ਹੈ ਇਹ ਥੱਲੇ।
ਠੀਕ ਹੈ। ਹੂੰ ਲੈ ਮਿੱਤਰੋ, ਪਹਿਲੇ ਸੂਏ ਜਿਹੜੀ ਝੋਟੀ ਤਾਜੀ ਸੂਈ ਆ, ਪੰਦਰਾਂ ਕਿਲੋ ਬਾਈ ਕਹਿੰਦਾ ਕੋਈ ਵੀ ਭਰਾ ਕੰਡਾ ਲਾ ਲੇ ਬਾਈ ਹਨਾ ਕੇ ਤਸੱਲੀ ਕਰਕੇ ਫੇਰ ਲੈ ਜੇ।
ਹਾਂਜੀ ਹਾਂਜੀ ਹਾਂਜੀ
ਹਰਿਆਣੇ ਦੀ ਝੋਟੀ ਆ, ਬਾਕੀ ਤੁਹਾਨੂੰ ਦੱਸ ਦਿਓ ਰਹਿਣੀ ਬਹਿਣੀ।
ਹਾਂਜੀ।
ਠੀਕ ਆ, ਤਾਜੀ ਸੂਈ ਹੋਈ ਆ। ਕਿੰਨੇ ਦਿਨ ਹੋ ਗਏ ਬਾਈ?
ਇਹਨੂੰ ਦਸਵਾਂ ਦਿਨ ਹੈ ਬਾਈ ਜੀ ਅੱਜ।
ਦਸਵਾਂ ਦਿਨ ਸੂਈ ਨੂੰ ਆ ਤੇ ਪੰਦਰਾਂ ਕਿਲੋ ਪ੍ਰੋਪਰ ਦੁੱਧ ਬਾਈ ਤਿਆਰ ਆ ਪੂਰਾ। ਕੰਡਾ ਲਾ ਲਿਓ ਆ ਕੇ, ਰਿਆਸ ਬਾਈ ਦੀ ਮੌੜ ਆ ਓਵਰ ਬ੍ਰਿਜ ਦੇ ਥੱਲੇ ਹਨਾ ਬਾਈ, ਲੰਘਣ ਸਾਰ ਬਸ।
ਓਵਰਬ੍ਰਿਜ ਲੰਘਣ ਸਾਰ ਬਸ ਘਰ ਆ ਜਾਂਦੇ ਆ ਬਾਈ ਆਪਣੇ।
ਹਾਂ, ਘਰ ਆ ਜਾਂਦਾ। ਦੁੱਧ ਦਾ ਕਾਰੋਬਾਰ ਆ, ਡੈਰੀ ਆ ਵੱਡੀ, ਤੇ ਬਾਕੀ ਚੰਗੇ ਪਸ਼ੂ ਲਿਆ ਕੇ ਬਰੀਡ ਵਾਲੇ ਬਾਈ ਸੇਲ ਕਰਦਾ।
ਦੇਖ ਪੁੱਤ ਖੋਲ
ਤੇ ਕਿੰਨੇ ਕੁ ਦੁੱਧ ਦੀ ਮਾਲਕਣਾ ਬਾਈ?
ਬਾਈ। ਦੁੱਧ ਪੰਦਰਾਂ ਦਾ ਹੁਣ ਤਿਆਰ ਹੈ, ਹਜੇ ਵਧੂਗੀ ਕਿਲੋ ਦੋ ਕਿਲੋ, ਕਣ ਲੱਗੀ ਨਹੀਂ ਹਜੇ।
ਹੂੰ ਅਜੇ ਤਾਂ ਬਲ ਦੋ ਕਿਲੋ ਦਾ ਆਰਾਮ ਨਾਲ ਦੇ ਦੂ ਹਨਾ, ਵੀ ਆਪਾਂ ਸੋਲਾਂ ਸਤਾਰਾਂ ਦੀ ਗਾਰੰਟੀ ਦੇ ਸਕਦੇ।
ਹਾਂ ਹਾਂ, ਆਰਾਮ ਨਾਲ ਬਾਈ, ਆਰਾਮ ਨਾਲ। ਹਾਂਜੀ ਹਾਂਜੀ ਹਾਂਜੀ।
ਤੇ ਰੇਟ ਬਾਈ ਕੀ ਕਰਿਆ?
ਰੇਟ ਇਹਦਾ ਇੱਕ ਲੱਖ ਅੱਸੀ ਹਜ਼ਾਰ ਰੁਪਇਆ ਬਾਈ।
ਇੱਕ ਲੱਖ ਤੇ ਅੱਸੀ ਹਜ਼ਾਰ।
ਹਾਂ, ਹੋ ਜਾਊਗਾ ਵੀਰੇ, ਖੁੱਲਾ ਕਰਦੇ ਆ ਮਾਨਤਾਨ ਜਮਾ।
ਮਾਨਤਾਨ ਬਾਈ ਕਿੰਨਾ ਹੋਊ? ਠੀਕ ਆ, ਮਾਨਤਾਨ ਬਾਈ ਕਹਿੰਦਾ ਖੁੱਲਾ ਕਰ ਦਿਆਂਗੇ। ਰੇਟ ਮੰਡੀ ਦੇ ਹਿਸਾਬ ਮਿੱਤਰੋ ਕਰਨੇ ਪੈਂਦੇ ਹਨਾ, ਤੇ ਕਿਉਂ ਜਿਵੇਂ ਦੁਨੀਆਦਾਰੀ ਇੱਥੇ ਉਹ ਹਿਸਾਬ ਰੇਟ ਕਰਨਾ ਪੈਂਦਾ।
ਹਾਂਜੀ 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 ਹਾਂਜੀ
ਤੇ ਕੋਈ ਗੱਲ ਨਹੀਂ, ਜਦੋਂ ਵੀ ਤੁਸੀਂ ਆਓਗੇ ਬਾਈ ਕਹਿੰਦਾ ਮਾਨਤਾਨ ਖੁੱਲਾ ਕਰਕੇ ਤੋਰਾਂਗੇ। ਲੈ ਬਾਈ ਦੋ ਨੰਬਰ ਵਾਲੀ ਤੋਰ ਕੇ ਲਾ।
ਹਾਂਜੀ। ਦੋ ਨੰਬਰ ਵਾਲੀ ਝੋਟੀ ਖੋਲ ਵੀ।
ਇਹਦੀ ਬਾਈ ਕੀ ਡਿਟੇਲ ਆ? ਕਿੰਨੇ ਸੂਏ ਆ?
ਇਹ ਦੂਜਾ ਸੂਆ ਬਾਈ।
ਪੂਰੀ ਆ ਜਾ ਮੇਰੇ ਕੋਲ ਤੂੰ। ਦੂਜਾ ਸੂਆ, ਠੀਕ ਆ।
ਹਾਂਜੀ ਹਾਂ,
ਤੇ ਕਿੰਨੇ ਦਿਨ ਹੋ ਗਏ ਬਾਈ ਸੂਈ ਨੂੰ?
ਇਹਨੂੰ ਵੀ ਦਸ ਦਿਨ ਹੋ ਗਏ ਬਾਈ।
ਦਸ ਦਿਨਾਂ ਸੂਈ ਆ।
ਹਾਂ, ਦੁੱਧ ਸੋਲਾਂ ਕਿਲੋ ਕੰਡੇ ਦਾ ਬਾਈ।
ਦੁੱਧ ਹੁਣ ਬਾਈ? ਹੂੰ ਥੋੜਾ ਥਣ ਮੋਟਾ ਜ਼ਰੂਰ ਲੈ ਗਈ ਹਨਾ, ਲੰਬਾ ਵੀ ਲੈ ਗਈ, ਮੋਟਾ ਵੀ।
ਹਾਂ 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 ਹਾਂ। ਝੋਟੀਆਂ ਬਰੀਡ ਵਾਲੀਆਂ ਬਾਈ।
ਤੇ ਹੁਣ ਦੁੱਧ ਦਸ ਕਿਲੋ ਕਹਿੰਦਾ ਸੀ, ਸੋਲਾਂ ਕਿਲੋ ਜਮਾ।
ਨਾ ਨਾ, ਸੋਲਾਂ ਕਿਲੋ ਬਾਈ, ਸੋਲਾਂ। ਹਾਂ, ਜਮਾ ਕੰਡੇ ਦਾ ਬਾਈ, ਮਗਰ ਕੱਟੀ ਆ ਇਹਦੀ।
ਲੈ ਮਿੱਤਰੋ ਕੰਡਾ ਲੈ ਕੇ ਆ ਜਾਓ, ਬਾਈ ਕਹਿੰਦਾ ਸੋਲਾਂ ਕਿਲੋ ਰੈਡੀ ਜਮਾ ਤਿਆਰ ਆ। ਠੀਕ ਆ, ਮਗਰ ਕੱਟੀ ਆ, ਹਰਿਆਣੇ ਦੇ ਵਿੱਚੋਂ ਆਈ ਆ, ਪੂਰਾ ਵਿਦ ਪ੍ਰੂਫ ਹੈ ਨਾ ਬਾਈ, ਪੂਰਾ ਪ੍ਰੂਫ ਦੇ ਕੇ ਤੋਰ ਦਿਆਂਗੇ, ਗਾਰੰਟੀ ਫੁੱਲ ਆ।
ਹਾਂਜੀ ਹਾਂਜੀ
ਚੋ ਕੇ ਦੇਖੋ, ਤਿੰਨ ਟਾਈਮ ਚੋ, ਦੋ ਟਾਈਮ ਚੋ, ਪੂਰੀ ਤਸੱਲੀ ਕਰਕੇ ਫਿਰ ਖਰੀਦ ਲਿਓ।
ਹਾਂਜੀ ਹਾਂ ਹਾਂ ਹਾਂਜੀ।
ਤੇ ਆਖਰ ਨੂੰ ਬਾਈ ਦੁੱਧ ਉਹ ਵੀ ਕਿੰਨਾ ਕੁ ਪਾ ਦੂਗੀ ਐਂਡ ਤੇ ਜਾ ਕੇ?
ਅਠਾਰਾਂ ਕਿਲੋ ਦੁੱਧ ਦੇ ਦੂ ਬਾਈ।
ਅਠਾਰਾਂ ਦੀ ਗਾਰੰਟੀ ਆ, ਅਠਾਰਾਂ ਕਿਲੋ ਬਾਈ ਕਹਿੰਦਾ ਦੇ ਦੂਗੀ ਜਦੋਂ ਸੋਲਾਂ ਹੁਣ ਤਿਆਰ ਆ।
ਹਾਂਜੀ ਹਾਂਜੀ
ਇਹ ਕਣਕ ਕੁਣਕ ਤੇ ਚੱਲੀ, ਦਸ ਦਿਨ ਹੋਏ ਸੂਈ ਨੂੰ, ਤੇ ਬਾਕੀ ਹੌਲੀ ਹੌਲੀ ਪੀਕ ਲੈਵਲ ਤੇ ਪਸ਼ੂ ਫੜਦਾ।
ਹਾਂਜੀ ਹਾਂਜੀ।
ਤੇ ਉਹਦਾ ਰੇਟ ਬਾਈ ਕੀ ਕਰਦਾ?
ਉਹਦਾ ਵੀ ਇੱਕ ਅੱਸੀ ਬਾਈ।
ਇੱਕ ਅੱਸੀ, ਮਾਨਤਾਨ ਹੋ ਜੂ ਹਨਾ।
ਹਾਂਜੀ ਹਾਂਜੀ, ਮਾਨਤਾਨ ਖੁੱਲਾ ਵੀਰੇ।
ਰੇਟ ਉਹਦਾ ਵੀ ਇੱਕ ਅੱਸੀ ਆ, ਇਹਦਾ ਵੀ ਇੱਕ ਅੱਸੀ ਆ, ਮਾਨਤਾਨ ਹੋ ਜੂ। ਤੀਜੇ ਨੰਬਰ ਤੇ ਤੋਰ ਬਾਈ। ਤੀਜੇ ਨੰਬਰ ਤੇ ਝੋਟੀ ਬਾਈ, ਇਹ ਕਿਵੇਂ ਸੂਏ ਆ?
ਦੂਜਾ ਸੂਆ ਬਾਈ ਜੀ।
ਦੂਜਾ ਸੂਆ।
ਹਾਂ,
ਤੇ ਇਹ ਕਹਿ ਦੇਣਾ ਸੂਈ ਹੋਊਗੀ ਬਾਈ?
ਇਹ ਵੀ ਨੌ ਦਸ ਦਿਨਾਂ ਦੀ ਹੈ ਬਾਈ।
ਨੌ ਦਸ ਦਿਨਾਂ ਦੀ। ਠੀਕ ਆ। ਦੁੱਧ ਬਾਈ ਉਹਦੇ ਥੱਲੇ?
ਇਹ ਥੱਲੇ ਦੁੱਧ ਬਾਈ ਵੀਹ ਲੀਟਰ ਕੰਡੇ ਦਾ।
ਹੂੰ ਲੇਵਾ ਲੂਵਾ ਚੰਗਾ ਬਣਾਇਆ ਮਿੱਤਰੋ, ਤੇ ਥਣਾ ਸਪੇਸ ਵੀ ਜ਼ਿਆਦੇ ਆ ਵਧੀਆ।
ਹਾਂਜੀ,
ਤੇ ਬਾਕੀ ਆਰਡਰ ਲੈ ਕੇ ਮੈਂ ਤਾਂ ਤੁਰਿਆ ਨਹੀਂ ਜਾਂਦਾ। ਤੇ ਇਹਦੇ ਥੱਲੇ ਬਾਈ ਦੁੱਧ ਹੋਣਾ ਇਸ ਟਾਈਮ ਪੂਰਾ?
ਵੀਹ ਕੰਡੇ ਦਾ ਬਾਈ ਜੀ ਜਮਾ। ਹਾਂਜੀ ਹਾਂਜੀ
ਬਾਕੀ ਯਾਰ ਦਸ ਦਾ ਆਰਡਰ ਹਨਾ, ਤੇ ਵੀਹ ਕਿਲੋ ਬਾਈ ਕਹਿੰਦਾ ਕੰਡਾ ਲਾ ਕੇ ਤੋਲ ਕੇ ਕੋਈ ਵੀ ਭਰਾ ਲਿਜਾ ਸਕਦਾ।
ਹਾਂਜੀ।
ਬਾਕੀ ਸਟਰਕਚਰ ਆ ਜਿਹੜੇ ਮੱਝ ਦੇ, ਬਾਡੀ ਸਟਰਕਚਰ, ਢਾਂਚਾ ਸਰੀਰ, ਦੁੱਧ ਵਾਲੇ ਕਰੈਕਟਰ ਜਿਹੜੇ ਦੱਸਦੇ ਨੇ, ਪਿੱਠ ਪੁੱਠੇ ਦੀ ਬਣਤਰ ਵਧੀਆ।
ਸਾਢੇ ਅਠਾਰਾਂ ਉੱਨੀ ਕਿਲੋ ਪਹਿਲੇ ਸੂਏ ਦਾ ਦੁੱਧ ਪਾਇਆ ਹੋਇਆ ਬਾਈ ਕੱਟੀ ਦਾ ਇਹਦਾ।
ਹੁਣ ਦੂਜੇ ਸੂਏ ਸੂਈ ਆ।
ਹਾਂ, ਦੂਜੇ ਸੂਏ ਸੂਈ ਅੱਜ ਦਸਵਾਂ ਗਿਆਰ੍ਹਵਾਂ ਦਿਨ ਹੈ।
ਹੂੰ
ਐ ਮੰਨੋ ਵੀ ਦੁੱਧ ਬਾਈ ਕਿਲੋ ਆ ਦੂ ਖੁੱਲਾ।
ਬਾਈ ਕਿਲੋ ਤੇ ਜਾਊਗੀ।
ਹਾਂਜੀ ਹਾਂ
ਵੀਹ ਤੇ ਜਾ ਬਾਈ, ਆਪਾਂ ਮੰਨ ਲਾ ਹੁਣ ਵੀਹ ਤਿਆਰ, ਆਪਾਂ ਗਾਰੰਟੀ ਦਿੰਨੇ ਫੁੱਲ।
ਹਾਂ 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 ਹਾਂਜੀ ਹਾਂਜੀ, ਜਿੰਨਾ ਆਪਣੇ ਕੋਲੇ ਹੈਗਾ ਆਪਾਂ ਉਹਨਾਂ ਹਾਜ਼ਰ ਕਰ।
ਕੱਲ ਨੂੰ ਬਾਈ ਅਗਲੇ ਦੇ ਘਰੇ ਦੇ ਦੇ ਨਾ ਦੇਵੇ, ਆਪਾਂ ਵੀਹ ਦੀ ਗਾਰੰਟੀ ਫੁੱਲ ਦੇ ਕੇ ਤੋਰਾਂ। ਲੈ ਮਿੱਤਰੋ, ਵੀਹ ਦੀ ਗਾਰੰਟੀ ਬਾਈ ਕਹਿੰਦਾ ਫੁੱਲ ਦੇ ਕੇ ਤੋਰਾਂਗੇ। ਕੰਡਾ ਲਿਆਵੇ, ਤੋਲ ਕੇ ਦੇਖ ਲਿਓ, ਕੋਈ ਚੱਕਰ ਨਹੀਂ।
ਹੂੰ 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 ਰੇਟ ਬਾਈ ਤਿੰਨ ਲੱਖ ਰੁਪਏ ਦਾ।
ਤੇ ਰੇਟ ਬਾਈ ਉਹਦਾ? ਤਿੰਨ ਲੱਖ ਰੁਪਏ, ਮਾਨਤਾਨ ਹੋ ਜੂ ਹਨਾ।
ਹਾਂਜੀ ਹਾਂਜੀ।
ਤੇ ਤੋਰ ਬਾਈ ਕਰੇ ਚੌਥੇ ਨੰਬਰ ਤੇ। ਇਹ ਆ ਗਈ ਚੌਥੇ ਨੰਬਰ ਵਾਲੀ, ਤੇ ਇਹ ਵੀ ਬਾਈ ਕਹਿ ਦੇਣੇ ਸੂਈ ਆ?
ਇਹਨੂੰ ਵੀ ਬਾਈ ਇੰਨੇ ਕੁ ਦਿਨ ਹੀ ਹੋ ਗਏ, ਦਸ ਗਿਆਰਾਂ ਦਿਨ।
ਐਨੇ ਦਿਨ ਇਕੱਠੀਆਂ ਆਈਆਂ ਨੇ।
ਚਾਰੇ ਇਕੱਠੀਆਂ ਆਈਆਂ ਸੀ ਬਾਈ ਇਹ ਐ ਮੰਨੋ। ਹਾਂ, ਤੇ ਇਕੱਠੀਆਂ ਬਸ ਇੱਕ ਇੱਕ ਦਿਨ ਦੀ ਬਿੱਥੀ ਤੇ ਸੂਈ ਬਈ।
ਤੇ ਕਿਵੇਂ ਸੂਆ ਬਾਈ ਉਹ?
ਉਹ ਤੀਜਾ ਸੂਆ ਬਾਈ।
ਤੀਜਾ ਸੂਆ। ਲੇਵਾ ਲੂਵਾ ਇਹਦਾ ਵੀ ਕਰਮ ਵਾਲੇ ਤੇ ਚੰਗਾ ਹਨਾ, ਤੇ ਦਿੱਤਾ ਹੋਇਆ ਸਾਫ ਆ ਬਿਲਕੁਲ।
ਇਹਨੇ ਬਾਈ ਇੱਕੀ ਕਿਲੋ ਦੁੱਧ ਦਿੱਤਾ ਹੋਇਆ ਦੂਜੇ ਸੂਏ। ਹਾਂ ਹਾਂ ਹਾਂ, ਹੁਣ ਵੀਹ ਤੋਂ ਬਾਹਰ ਬਾਹਰ ਹੈ ਬਾਈ।
ਥਣ ਲੇਵੇ ਦੀ, ਥਣ ਪੂਰੀ ਸਪੇਸ ਤੇ ਆ ਮਿੱਤਰੋ। ਤੇ ਹੁਣ ਬਾਈ ਦੁੱਧ ਦੇ ਥੱਲੇ ਵੀਹ ਤੋਂ ਬਾਹਰ ਆ।
ਹਾਂ,
ਕਿੰਨੇ ਦੀ ਉਮੀਦ ਲਾ ਕੇ ਦੇਵਾਂਗੇ ਆਪਾਂ ਅਗਲੇ ਨੂੰ?
ਦੇਖੋ ਬਾਈ, ਆਪਾਂ ਤਾਂ ਕਹਿੰਦੇ ਆ ਵੀ ਆਪਾਂ ਤਾਂ ਜਿੰਨਾ ਪਰ ਦਿੱਤਾ ਆਪਾਂ, ਮੈਂ ਤਾਂ ਉਨਾ ਹੀ ਕਹੂੰ, ਵੱਧ ਕਹਿੰਦੇ ਨਹੀਂ।
ਇੱਕੀ ਤੇ ਦੇਊ ਦੇਊ ਜਾਣੀ ਕਿ ਜਿਵੇਂ ਹੁਣ ਮੰਨ ਲਾ ਵੀਹ ਤੋਂ ਬਾਹਰ ਤਿਆਰ ਆ।
ਹਾਂ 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 ਹਾਂ,
ਠੀਕ ਹੈ। ਮੱਝਾਂ ਚੰਗੀਆਂ ਮਿੱਤਰੋ, ਬਰੀਡ ਬਾਈ ਦੇ ਤੇ ਹਰਿਆਣੇ ਦੇ ਵਿੱਚੋਂ ਆਈਆਂ, ਪੂਰੇ ਵਿਦ ਪ੍ਰੂਫ ਲੈ ਕੇ ਤੁਸੀਂ ਜਿਹੜੀ ਖਰੀਦ ਸਕਦੇ। ਇਹਦਾ ਬਾਈ ਕੀ ਰੇਟ ਕਰਿਆ ਵੀਹ ਕਿਲੋ ਵਾਲੀ ਦਾ?
ਇਹਦਾ ਵੀ ਤਿੰਨ ਬਾਈ।
ਇਹਦਾ ਵੀ ਤਿੰਨ।
ਹਾਂਜੀ
ਉਹ ਦੋਨਾਂ ਦੇ ਤਿੰਨ ਤਿੰਨ ਰੇਟ ਆ, ਇਹਨਾਂ ਦੇ ਕੀ ਕੱਸੀ ਹਨਾ, ਤੇ ਉਹਨਾਂ ਚੋਂ ਮਾਨਤਾਨ ਵੀ ਹੋ ਜੂ ਹਨਾ ਬਾਈ।
ਹਾਂਜੀ ਹਾਂਜੀ, ਹੋ ਜੂ ਹੋ ਜੂ ਜੀ, ਹੋ ਜੂ।
ਕੋਈ ਵੀ ਭਰਾ ਆਉਣਾ ਚਾਹੁੰਦਾ, ਘਰੇ ਰਹਿਣ ਸਹਿਣ ਦਾ ਪ੍ਰਬੰਧ ਹੈਗਾ ਬਾਈ?
ਹਾਂਜੀ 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 ਹਾਂਜੀ
ਠੀਕ ਆ। ਕੰਡਾ ਨਾਲ ਲੈ ਕੇ ਆਵੇ, ਤਿੰਨ ਟਾਈਮ ਚੋ ਕੇ ਲੈ ਜੇ, ਆਪਾਂ ਨੂੰ ਕੋਈ ਵਹਿਮ ਨਹੀਂ।
ਹਾਂਜੀ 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 ਹਾਂਜੀ। ਨਾ ਨਾ, ਕੋਈ ਵਹਿਮ ਨਹੀਂ।
ਠੀਕ ਆ। ਜਿਵੇਂ ਬਾਈ ਰੇਟ ਕਰਿਆ ਖੁੱਲੇ ਪੈਸੇ, ਤੇ ਮੱਝ ਵੀ ਅਗਲੇ ਨੂੰ ਯਾਰ ਚੰਗੀ ਦੇਊਗਾ, ਬਰੀਡ ਵਾਲੀ ਹਨਾ।
ਹਾਂਜੀ ਹਾਂਜੀ
ਇੰਨਾ ਦੁੱਧ ਦੀ ਗਾਰੰਟੀ ਕੋਈ ਨਹੀਂ ਲੈਂਦਾ ਤੇ ਨਾ ਕੋਈ ਪ੍ਰੂਫ ਦੇਵੇ।
ਹਾਂਜੀ
ਕਈ ਵਾਰ ਅਗਲਾ ਕਹਿੰਦਾ ਹਰੇਕ ਹੀ ਦਿੰਦਾ ਵੀ ਮੈਂ ਵੀ ਬਾਈ ਹਰਿਆਣੇ ਚੋਂ ਲਿਆਇਆ, ਪਰ ਬਾਈ ਦੀਆਂ ਵੀਡੀਓ ਵੀ ਦੇਖੀ ਨੇ ਕਾਫੀ, ਤੇ ਬਾਈ ਪ੍ਰੂਫ ਦੇ ਕੇ ਤੋਰੂਗਾ ਵੀ ਆਹ ਯਾਰ ਆਪਾਂ ਇਹੀ ਝੋਟੀ ਆ, ਇੱਥੋਂ ਖਰੀਦੀ ਆ, ਕੱਲੇ ਕੱਲੇ ਪਿੰਡ ਦਾ।
ਹਾਂਜੀ ਹਾਂਜੀ। ਆਹ ਪਹਿਲਣ ਝੋਟੀ ਆ ਬਾਈ, ਐ ਮੰਨ ਲਓ ਤੁਸੀਂ ਇਹਦੀ ਢਾਈ ਕਿਲੋ ਤੋਂ ਤਿੰਨ ਦੇ ਵਿਚਾਲੇ ਗਾੜੀ ਗਾੜੀ ਹੈ।
ਹੂੰ ਗਾੜੀ ਆ, ਫੇਰ ਤਾਂ ਬਾਈ ਦੁੱਧ ਸੋਹਣਾ ਕੱਢੂ ਕੱਢੂ ਹਨਾ।
ਹਾਂ ਹਾਂ
ਤੇ ਢਾਈ ਤਿੰਨ ਕਿਲੋ ਦੇ ਵਿਚਾਲੇ ਜਿਹੜੀ ਬਾਈ ਕਹਿੰਦਾ ਗਾੜੀ ਆ ਪਹਿਲਣ ਝੋਟੀ ਦੀ।
ਹਾਂ।
ਤੇ ਬਾਕੀ ਪਿੱਠ ਪੁੜੇ ਦੋਸਤੋ ਸਾਰੇ ਚੰਗਾ ਤੇ ਥਣ ਲੇਵੇ ਬਿਲਕੁਲ ਵਧੀਆ। ਤੇ ਇੱਕ ਵਾਰੀ ਐਡਰੈਸ ਹੋਰ ਬੋਲ ਦਿਓ ਬਾਈ।
ਐਡਰੈਸ ਬਾਈ ਆਪਣਾ ਪਿੰਡ ਮੌੜ ਖੁਰਦ, ਜ਼ਿਲ੍ਹਾ ਬਠਿੰਡਾ।
ਹੂੰ ਹੂੰ
ਨਾਮ ਮੇਰਾ ਜਸਪਾਲ ਸਿੰਘ ਬਾਈ।
ਹੂੰ
ਮੋਬਾਈਲ ਨੰਬਰ ਹੈਗਾ ਮੇਰਾ ਤਿਰਾਸੀ ਛੇ ਸੌ ਸੱਤ ਅਠੱਤੀ ਇੱਕ ਸੌ ਸਤਵੰਜਾ।
ਠੀਕ ਆ, ਠੀਕ ਆ। ਤੇ ਘਰ ਆਪਣਾ ਰਹਿਣ ਦਾ ਓਵਰ ਬ੍ਰਿਜ ਦੇ ਕੋਲੇ ਹਨਾ, ਤਲਵੰਡੀ ਰੋਡ ਤੇ, ਜਿੱਥੇ ਮੰਡੀ ਲੱਗਦੀ ਆ, ਮੰਨ ਲਾ ਅੱਧਾ ਕਿਲੋਮੀਟਰ, ਪੰਜ ਸੌ ਮੀਟਰ ਦੀ ਦੂਰੀ ਤੇ ਆ।
ਹਾਂ ਹਾਂ, ਤਲਵੰਡੀ ਰੋਡ ਤੇ ਬਸ ਬਾਈ, ਓਵਰ ਬ੍ਰਿਜ ਟੰਗੜ ਸਾਹਿਬ। ਹਾਂਜੀ ਹਾਂਜੀ।
ਬਾਕੀ ਬਾਈ ਨੂੰ ਫੋਨ ਕਰਕੇ ਤੁਸੀਂ ਸੰਪਰਕ ਕਰਕੇ ਫੇਰ ਮਿੱਤਰੋ ਆਇਓ। ਤਸੱਲੀ ਫੋਨ ਕਰਕੇ ਵੀ ਕਰ ਸਕਦੇ ਹੋ, ਘਰੇ ਜਾ ਕੇ ਵੀ ਕਰ ਸਕਦੇ ਹੋ। ਵੀਡੀਓ ਚੰਗੀ ਲੱਗੀ, ਸ਼ੇਅਰ ਲਾਈਕ ਜ਼ਰੂਰ ਕਰਿਓ ਤੇ ਆਪਣੇ ਚੈਨਲ ਨੂੰ ਜ਼ਰੂਰ ਫੋਲੋ ਕਰ ਲਿਓ।